ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਾਟੀ ਡੇਅਰੀ ਫਾਰਮ ਤੇ ਆਏ ਆ ਦੋਸਤੋ, ਵੀਰ ਗੁਰਪ੍ਰੀਤ ਗੋਪੀ ਉਹਨਾਂ ਦੇ ਫਾਰਮ ਤੇ ਤੇ ਵੀਰ ਮਨਦੀਪ ਉਹਨਾਂ ਦੇ ਘਰ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਕੋਈ ਦਸ ਕੁ ਨਗ ਦਿਖਾ ਦਿੰਦੇ ਆ, ਦਸ ਤੋਂ ਗਿਆਰਾਂ ਨਗ ਜਿਹੜੇ ਹੋਣ ਵਾਲੇ ਆ, ਜਿਨ੍ਹਾਂ ਦੇ ਵਿੱਚ ਪੰਜ ਤੋਂ ਛੇ ਨਗ ਵਹਿੜਾਂ ਹੋਣਗੀਆਂ ਤੇ ਤਿੰਨ ਮੱਝਾਂ ਦਿਖਾਵਾਂਗੇ ਤੁਹਾਨੂੰ। ਇੱਕ ਬਹੁਤ ਚੰਗੇ ਮਿਲਕ ਰਿਕਾਰਡ ਵਾਲੀ ਮੱਝ ਤੁਹਾਨੂੰ ਦਿਖਾਵਾਂਗੇ, ਤਕਰੀਬਨ ਵੀਹ ਲੀਟਰ ਦੀ ਮਿਲਕਿੰਗ ਕਰਵਾਉਂਦੀ ਰਹੀ ਆ ਪਿਛਲੇ ਸੂਬੇ ਦੇ ਵਿੱਚ ਤੇ ਇਸ ਵਾਰ ਤਕਰੀਬਨ ਕੋਈ ਗਿਆਰਾਂ ਬਾਰਾਂ ਲੀਟਰ ਬੋਲੇ ਤੇ ਚੱਲ ਰਹੀ ਆ। ਤੇ ਪੱਟੀ ਮੋੜ ਤੋਂ ਮੇਰਾ ਵੀਰ ਕੋਈ ਆ ਰਿਹਾ, ਪੱਟੀ ਮੋੜ ਤੋਂ ਦੋਸਤੋ ਜਿਹੜੀ ਸੜਕ ਵਲਟੋਹਾ ਖੇਮਕਰਨ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਤਕਰੀਬਨ ਕੋਈ ਪੰਜ ਛੇ ਕਿਲੋਮੀਟਰ ਪੱਟੀ ਮੋੜ ਤੋਂ ਦੂਰੀ ਆ ਪਿੰਡ ਘਰਿਆਲੇ ਦੀ। ਤੇ ਵੈਸੇ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਇਸ ਘਰੋਂ ਆਪਾਂ ਵੀਡੀਓ ਪਾਉਂਦੇ ਰਹੀਦਾ ਤੇ ਜਿੰਨੇ ਵੀ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਨਰਕ ਪਰਖਾ ਤਸੱਲੀ ਆ, ਉਹ ਤੁਸੀਂ ਆਪਣੇ ਦੋ ਟਾਈਮ ਤਿੰਨ ਟਾਈਮ ਚੋ ਕੇ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਸੋ ਬਾਅਦ ਵਿੱਚ ਕਈ ਵੀਰ ਕਿੰਤੂ ਪਰੰਤੂ ਕਰਦੇ ਆ ਵੀ ਦੁੱਧ ਘੱਟ ਨਿਕਲਿਆ, ਠੀਕ ਆ ਜੀ, ਤੇ ਜਾਂ ਚੋਣ ਚਵਾ ਪਸ਼ੂ ਸਹੀ ਨਹੀਂਗਾ, ਉਹ ਵੈਰੀਫਾਈ, ਉਹ ਤਸੱਲੀ, ਉਹ ਕ੍ਰਾਈਟੇਰੀਆ ਜਿਹੜਾ ਹੈਗਾ ਉਹ ਪਹਿਲਾਂ ਪੂਰਾ ਕਰ ਲਿਆ ਕਰੋ ਵੀ ਪਸ਼ੂ ਤੁਹਾਡੇ ਬਿਲਕੁਲ ਲੈਣ ਦੇ ਲਾਇਕ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਪੈਸੇ ਖਰਚ ਕਰਨੇ ਆ, ਅੱਗੋਂ ਪੈਸੇ ਪਹਿਲਾਂ ਵਪਾਰੀ ਵੀਰਾਂ ਨੇ ਪਹਿਲਾਂ ਆਪ ਖਰਚ ਕਰਨੇ ਹੁੰਦੇ ਆ, ਆਪਣਾ ਪਸ਼ੂ ਉਹਨਾਂ ਨੇ ਆਪਣੇ ਘਰੇ ਲੈ ਕੇ ਆਉਣਾ ਹੁੰਦਾ, ਉਸ ਤੋਂ ਬਾਅਦ ਮੇਰਾ ਵੀਰੋ ਤੁਸੀਂ ਆਪਣੇ ਘਰ ਲੈ ਕੇ ਜਾਣਾ ਐਨੀਮਲ। ਇਸ ਕਰਕੇ ਤਸੱਲੀ ਪਹਿਲਾਂ ਆਪਣੀ ਯਕੀਨੀ ਬਣਾ ਲਿਆ ਕਰੋ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਛੱਬੀ ਨਵੰਬਰ ਤੇ ਸਮਾਂ ਕੋਈ ਮਾਰਨਿੰਗ ਦੇ ਨੌ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ ਵੀਰ ਗੁਰਪ੍ਰੀਤ ਗੋਪੀ ਉਹਨਾਂ ਦੇ ਨਾਲ ਕਰਕੇ ਗੱਲਬਾਤ। ਲਓ ਵੀ ਦੋਸਤੋ, ਜਿੱਦਾਂ ਆਪਾਂ ਜ਼ਿਕਰ ਕਰ ਦਿੱਤਾ ਸੀਗਾ, ਅੱਜ ਟੋਟਲ ਵੈਸੇ ਛੇ ਵਹਿੜਾਂ ਨੇ ਤੇ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ। ਨਗ ਜਿਹੜੇ ਅੱਜ ਬੜੇ ਟੌਪ ਟੌਪ ਦੇ ਵੀਰ ਲੈ ਕੇ ਹਾਜ਼ਰ ਹੋਇਆ, ਠੀਕ ਆ ਜੀ। ਸੋ ਮੱਝਾਂ ਵੀ ਬਹੁਤ ਜ਼ਿਆਦੀਆਂ ਕਾਇਮ ਨੇ, ਪੂਰੀ ਟੌਪ ਕਲਾਸ ਮੱਝਾਂ ਨੇ। ਇੱਕ ਬੂਰੀ ਮੱਝ ਤੁਹਾਨੂੰ ਲਾਸਟ ਵਿੱਚ ਦਿਖਾਵਾਂਗੇ, ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਤੁਸੀਂ ਦੇਖ ਰਹੇ ਜੇ ਸਾਹਮਣੇ ਸੂਈ ਸਵਾਈ ਆ। ਤੇ ਦੋ ਜਿਹੜੀਆਂ ਇੱਧਰ ਦੋਸਤੋ ਮੱਝਾਂ ਆਪਾਂ ਤੁਹਾਨੂੰ ਦਿਖਾਉਣੀਆਂ, ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ ਵੀ ਚੰਗੇ ਖਾਸੇ ਮਿਲਕ ਰਿਕਾਰਡ ਵਾਲੀ ਦੋਸਤੋ ਇਹ ਮੱਝ ਆਪਾਂ ਤੁਹਾਨੂੰ ਦਿਖਾ ਦਾਂਗੇ। ਹੁਣ ਤਕਰੀਬਨ ਸੂਈ ਸਵਾਈ ਆ ਤੇ ਬੌਲੇ ਤੇ ਇਸ ਵਕਤ ਜਿਹੜੀ ਇਹ ਚੱਲ ਰਹੀ ਆ। ਆਓ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਾਰਾ ਰਾਜ ਸੰਧੂ ਚੈਨਲ ਵੇਖਣ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੋਰ ਸਤਿ ਸ੍ਰੀ ਅਕਾਲ ਵੀਰ ਮਨਦੀਪ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਸਿੰਘ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਅੱਛਾ ਵੀਰ ਗੁਰਪ੍ਰੀਤ, ਨਾਗਾਂ ਦੀ ਗੱਲ ਕਰੀਏ ਅੱਜ ਟੋਟਲ ਜਿੱਦਾਂ ਆਪਾਂ ਜ਼ਿਕਰ ਕਰਤਾ ਵੀ ਘੱਟੋ ਘੱਟ ਵੀ ਨੌ ਦਸ ਕੁ ਨਾਗ ਹੈਗੇ ਆ,
ਨੌ ਦਸ ਮੌਜੂਦ ਹੈ ਤੇ ਤਿੰਨ ਸੇਲ ਹੋ ਚੁੱਕੀ।
ਤਿੰਨ ਵਿਕ ਗਏ ਆ, ਵਹਿੜਾ ਹੀ ਸੀ।
ਹਾਂਜੀ, ਵਹਿੜਾ ਸੀ, ਬਹੁਤ ਚੰਗੀਆਂ ਵਹਿੜਾਂ।
ਠੀਕ ਹੈ ਭਰਾ। ਲਓ ਦੋਸਤੋ, ਐਨੀਮਲ ਅੱਜ ਵਧੇਰੇ ਆ, ਠੀਕ ਆ ਜੀ, ਇਸ ਕਰਕੇ ਆਪਾਂ ਦੋ ਪਾਰਟ ਦੇ ਵਿੱਚ ਜਿਹੜੀ ਵੀਡੀਓ ਕਵਰ ਕਰ ਦਿਆਂਗੇ, ਠੀਕ ਆ ਜੀ। ਇੱਕ ਸਟਾਰਟਿੰਗ ਜਿਹੜੀ ਆਪਾਂ ਇਹਨਾਂ ਮੱਝਾਂ ਤੋਂ ਕਰਾਂਗੇ, ਨਾਲ ਦੀ ਨਾਲ ਇੱਕ ਜਰਸੀ ਬਰੀਡ ਦੇ ਵਿੱਚ ਵਹਿੜਾਂ ਦਿਖਾ ਦਾਂਗੇ। ਤੇ ਮੋਟੇ ਤੌਰ ਤੇ ਇੱਕ ਵਾਰੀ ਮੈਂ ਤੁਹਾਨੂੰ ਸ਼ਾਰਟ ਦੇ ਵਿੱਚ ਵਿਖਾ ਦਿੰਦਾ, ਇੱਧਰਲੇ ਪਾਸੇ ਤੁਸੀਂ ਵੇਖੋਗੇ ਪੰਜ ਵਹਿੜਾਂ ਨੇ ਟੋਟਲ, ਠੀਕ ਆ ਜੀ। ਸੂਏ ਸਵਾਏ ਨਾਗ ਨੇ ਸਾਰੇ, ਸੋ ਕੱਲੇ ਕੱਲੇ ਐਨੀਮਲ ਦੀ ਡਿਟੇਲ ਤੁਹਾਨੂੰ ਮਿਲੂਗੀ ਇਹ। ਤੇ ਬਾਕੀ ਗੱਲਬਾਤ ਵੀਰ ਗੋਪੀ ਉਹੀ ਆ ਵੀ ਆਪਣੀ ਨਰਕ ਪਰਖ ਇੱਥੇ ਆਣ ਕੇ।
ਰਾਜ ਵੀਰੇ, ਤੁਹਾਡਾ ਕੰਮ ਆ ਪਸ਼ੂ ਵਿਖਾ ਦੇਣੇ ਵੀ ਐਸ ਘਰ ਇੰਨੇ ਖਲੋਤੇ ਆ, ਕਿਉਂਕਿ ਵੀਡੀਓ ਦਾ ਜਰੀਆ ਇਹ ਆ ਵੀ ਉਸ ਤਰ੍ਹਾਂ ਕਿਸੇ ਨੂੰ ਪਤਾ ਨਹੀਂ ਲੱਗਦਾ ਕਿਹਦੇ ਕੋਲ ਕਿੰਨੇ ਪਸ਼ੂ ਖਲੋਤੇ।
ਤਾਂ ਬਿਲਕੁਲ। ਹਾਂਜੀ।
ਤੁਹਾਡਾ ਕੰਮ ਹੈ ਪਸ਼ੂ ਵਿਖਾਉਣਾ, ਜਿਹੜੇ ਵੀਰ ਨੇ ਖਰੀਦਣਾ ਵਾ ਉਹਦਾ ਕੰਮ ਆ ਆ ਕੇ ਚੋਣਾ, ਡੰਗਰ ਪਾਸ ਕਰਨਾ, ਕਿਉਂਕਿ ਤੁਸੀਂ ਤਾਂ ਵੀਡੀਓ ਪਾਉਣੀ, ਤੁਹਾਡਾ ਤਾਂ ਕੰਮ ਹੈਗਾ ਨਹੀਂ ਵੀ ਡੰਗਰ ਚੋ ਚੋ ਪਾਸ ਕਰਕੇ ਦੇਣਾ, ਤੁਹਾਡਾ ਕੰਮ ਹੈ ਵਿਖਾਉਣਾ।
ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ ਜੀ,
ਹਾਂ, ਤੁਸੀਂ ਇਹ ਵਿਖਾਉਣਾ ਵੀ ਜੋ ਓਰੀਜਨਲ ਹੈਗਾ ਵਾ, ਕਿੰਨਾ ਕੱਦ ਕਾਠ ਹੈ, ਕਿੰਨਾ ਵਜਨ ਆ, ਕਿਉਂਕਿ ਤੁਸੀਂ ਕਿਹੜੀ ਜ਼ੂਮ ਕਰਕੇ ਵਿਖਾਉਣੀ।
ਸਹੀ ਆ। ਹੂੰ ਹੂੰ
ਤੁਹਾਨੂੰ ਲਾਮਾ ਵੀਰ ਤਾਂ ਦੇਣ ਵੀ ਜੇ ਤੁਸੀਂ ਚਾਰ ਫੁੱਟ ਦੀ ਮੱਝ ਵਿਖਾਈ ਆ ਤੇ ਇੱਥੇ ਨਿਕਲੀ ਆ ਕੇ ਦੋ ਫੁੱਟ ਦੀ, ਫੇਰ ਤਾਂ ਤੁਹਾਡਾ ਲਾਮਾ ਬਣਦਾ।
ਹੂੰ ਤੇ ਜ਼ਮੀਨ ਅਸਮਾਨ ਦਾ ਫਰਕ ਨਿਕਲੇ ਫੇਰ ਆ।
ਹਾਂ, ਫੇਰ ਬਣਦਾ ਵਾ। ਬਾਕੀ ਅਗਲੇ ਜਿੰਨੇ ਪੈਸੇ ਖਰਚਣੇ ਆ ਉਹ ਆਪਦਾ ਦੋ ਟਾਈਮ ਚ ਹੋਵੇ ਤਿੰਨ, ਉਹ ਆਪਦੀ ਤਸੱਲੀ ਆਪ ਕਰੇ।
ਬਿਲਕੁਲ। ਲਓ ਦੋਸਤੋ, ਜ਼ਰੂਰੀ ਗੱਲਾਂ ਨੇ, ਠੀਕ ਆ ਜੀ। ਸੋ ਵਪਾਰੀ ਵੀਰ ਆ, ਵਪਾਰੀ ਵੀਰਾਂ ਦਾ ਵੀ ਤਕਰੀਬਨ ਖਿਆਲ ਇੱਕੋ ਜਿਹਾ ਹੀ ਆ ਵੀ ਇੱਥੇ ਆਣ ਕੇ ਆਪਣਾ ਪਸ਼ੂ ਪਾਸ ਕਰੋ, ਤਸੱਲੀ ਕਰੋ, ਕਿਉਂਕਿ ਉਹਨਾਂ ਰਕਮ ਆਪ ਅੱਗੋਂ ਲਾਈ ਆ, ਅੱਗੋਂ ਤੁਸੀਂ ਵੀ ਰਕਮ ਲਾਉਣੀ ਆ। ਜੇ ਉਹਨਾਂ ਨੇ ਦੋਸਤੋ ਮਾੜਾ ਪਸ਼ੂ ਨਹੀਂ ਖਰੀਦਿਆ ਗਾ ਤੇ ਉਮੀਦ ਕਰਦੇ ਆ ਵੀ ਤੁਸੀਂ ਪੈਸੇ ਦੇ ਕੇ ਜਾਣੇ ਆ, ਤੁਸੀਂ ਵੀ ਮਾੜਾ ਪਸ਼ੂ ਨਾ ਲੈ ਕੇ ਜਾਓ। ਇਸ ਕਰਕੇ ਵੀਰ ਗੋਪੀ, ਇੱਕ ਪਹਿਲੇ ਨੰਬਰ ਤੇ ਬਹੁਤ ਚੰਗੀ ਜਿਹੜੀ ਆਪਣੇ ਕੋਲੇ ਮੱਝ ਤੁਸੀਂ ਦੱਸ ਰਹੇ ਜੇ ਵੀ ਬਿਲਕੁਲ ਸੂ ਸੂਪੀ ਆ, ਤੇ ਇਹ ਸੂਆ ਕਿੰਨਵਾਂ?
ਹਾਂ, ਸੂਪੀ ਇਹ ਵੀਰ ਜੀ ਓਰੀਜਨਲ ਤੀਜੇ ਸੂਏ ਸੂਈ ਜੇ, ਬਹੁਤ ਚੰਗੇ ਰਿਕਾਰਡ ਤੇ ਪਹਿਲੇ ਸੂਏ ਤੋਂ ਚੱਲੀ ਆ।
ਹਾਂਜੀ, ਓਕੇ।
ਇਹ ਕੋਈ ਉੱਪਰੇ ਥਾਂ ਤੋਂ ਨਹੀਂ ਆਈ, ਆਪਣੇ ਆਪ ਦੇ ਪਰਿਵਾਰ ਚੋਂ ਆਈ ਆ।
ਹੂੰ
ਤੇ ਪਿਛਲੇ ਸੂਏ ਦਾ ਇਹਦਾ ਰਿਕਾਰਡ ਵੀਹ ਲੀਟਰ ਦਾ ਵਾ। ਇਹ ਨਹੀਂ ਵੀ ਆਪਾਂ ਅੱਜ ਵੀਡੀਓ ਪਾ ਦੇਣੀ ਆ ਤੇ ਜਿਹੜਾ ਮੁੱਲ ਆ ਉਹ ਫੋਨ ਤੇ ਕਰਨਾ ਵਾ, ਅਗਲੇ ਦੀ ਤਸੱਲੀ ਕਰਾ ਕੇ ਜਿਸ ਤਰ੍ਹਾਂ ਦਾ ਕੋਈ ਗਾਹਕ ਮੰਗੂ ਉਸ ਤਰ੍ਹਾਂ ਹਾਜ਼ਰ ਕਰਕੇ ਮੱਝ ਦੇਵਾਂਗੇ।
ਵੀਹ ਲੀਟਰ। ਹੂੰ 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 ਲਓ ਵੀ, ਅੱਜ ਤੀਜਾ ਕੁ ਦਿਨ ਹੈ।
ਹਾਂ, ਤੇ ਜਹਾਂ ਪਰਸੋਂ ਸ਼ਾਮਾਂ ਦੀ ਸੂਈ ਜੇ, ਕੱਟੀ।
ਮਗਰ ਕੀ ਆ? ਕੱਟੀ ਆ।
ਹਾਂ, ਇਹ ਖਾਣ ਦੀ।
ਇਹ ਕਿਹੜੇ ਬੁੱਲ ਦੀ ਆ ਗਈ? ਲਓ ਵੀ ਦੋਸਤੋ, ਖਾਣ ਬੁੱਲ ਦੀ ਮਗਰ ਕੱਟੀ ਆ, ਠੀਕ ਆ ਜੀ। ਕੁਝ ਕੁ ਦੋ ਕੁ ਤਿੰਨ ਇੰਚ ਮਗਰ ਪੂਛ ਵਾਈਟ ਆ। ਬਾਕੀ ਇੱਕ ਵਾਰੀ ਤੁਹਾਨੂੰ ਮੱਝ ਦਾ ਆਪਾਂ ਡੀਨ ਡੋਲ ਦਿਖਾਉਣੇ ਆ, ਸਰੀਰਕ ਬਣਤਰ ਦਿਖਾਉਣੇ ਆ, ਕਰੋ ਚੈੱਕ। ਸੋ ਚੌੜਾ ਪਿੱਠ ਪੁੜਾ ਲੱਗਾ ਕਰਮਾਂ ਵਾਲੀ ਨੂੰ ਤੇ ਹਵਾਨੇ ਚੱਡੇ ਦੀ ਬਹੁਤ ਜ਼ਿਆਦਾ ਖੂਬਸੂਰਤ, ਪੂਰੀ ਖਬਰਦਾਰ, ਠੀਕ ਆ। ਤੇ ਅੱਜ ਵੀਰ ਗੋਪੀ ਬੋਲਾ ਕਿੰਨਾ ਦੱਸਿਆ?
ਇਹਦੇ ਥੱਲੇ ਇਸ ਵਕਤ ਚੌਦਾਂ ਲੀਟਰ ਆ, ਪਰ ਆਪਾਂ ਤੇਰਾਂ ਦੀ ਅੱਜ ਗਰੰਟੀ ਦਿੰਦੇ ਆ।
ਹੂੰ
ਸੱਤ ਵਜੇ ਦੀ ਸਵੇਰੇ ਸਾਰੀ ਸਾਫ਼ ਕੀਤੀ ਜੀ।
ਸੱਤ ਵਜੇ।
ਹਾਂ, ਪੂਰੇ ਸੱਤ ਵਜੇ ਸਾਫ਼ ਕੀਤੀ ਆ। ਇਹ ਨਾ ਕੋਈ ਆਖੇ ਕਿਲੋ ਛੱਡੀ ਦੋ ਥੱਲੇ, ਬਿਲਕੁਲ ਸਾਫ਼ ਆ,
ਲਓ ਵੀ, ਬਾਕੀ ਦੋਸਤੋ ਇੱਕ ਵਾਰੀ ਵੇਣ ਚੈੱਕ ਕਰੋ, ਬਹੁਤ ਖੂਬਸੂਰਤ। ਵੈਸੇ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਆ ਆਪਣਾ ਮੰਨਣਾ, ਠੀਕ ਹੈ ਜੀ। ਜਿੱਥੋਂ ਤੱਕ ਆਪਾਂ ਵੀ ਨਾਰਮਲੀ ਪਸ਼ੂ ਰੱਖੇ ਹੋਏ ਆ, ਸਾਰੇ ਭਰਾਵਾਂ ਨੇ ਰੱਖੇ ਆ, ਤੇ ਨਾਰਮਲੀ ਇੱਕ ਸਾਰੇ ਵੀਰਾਂ ਨੇ ਜੱਜਮੈਂਟ ਕਰ ਲੈਣੀ। ਹਵਾਨਾ ਚੱਡਾ ਬਹੁਤ ਜ਼ਿਆਦਾ ਖੂਬਸੂਰਤ। ਤੇ ਬਾਕੀ ਗੋਪੀ ਵੀਰ, ਚਵਾਈ ਚਬੂਈ ਦੀ ਪੋਲੀ?
ਬਿਲਕੁਲ ਓਕੇ।
ਲਓ ਵੀ, ਚੋਣ ਚਵਾ ਦੀ ਪੋਲੀ ਆ, ਠੀਕ ਆ। ਸੋ ਵੇਣ ਕਾਫੀ ਹਵਾਨੇ ਚੱਡੇ ਤੇ ਦਿਖ ਰਹੀਆਂ, ਜਿਵੇਂ ਆਪਾਂ ਨਾਰਮਲੀ ਗੱਲ ਕਰ ਲੈਂਦੇ ਆ ਵੀ ਜਿਵੇਂ ਇੱਕ ਦੋਸਤੋ ਬਿਲਕੁਲ ਫੁਲਕਾਰੀ ਤੇ ਕਹਿੰਦੇ ਨਾ ਵੀ ਜਿਵੇਂ ਕਢਾਈ ਕੀਤੀ ਆ, ਵੀ ਉਦਾਂ ਦੀ ਗੱਲਬਾਤ। ਤੇ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਬੋਲਾ ਜਿਹੜਾ ਇਹਦੇ ਥੱਲੇ ਪੱਕਾ ਹੁਣ।
ਸਟਾਰਟਿੰਗ ਹਾਂ, ਪਰਸੋਂ ਸ਼ਾਮਾਂ ਦੀ ਵੀਹ ਲੀਟਰ, ਉੱਨੀ ਕਿਲੋ ਅੱਠ ਸੌ ਗ੍ਰਾਮ ਉਹਨਾਂ ਜਿਹੜਾ ਇਹਦਾ ਕੰਡਾ ਕੀਤਾ ਵਾ।
ਹੂੰ ਤੇ ਕਿੰਨਾ ਕੁ ਮਿਲਕ ਦੱਸਿਆ ਸੀ ਉਹਨਾਂ ਨੇ ਵੈਸੇ ਰਿਐਲਿਟੀ ਦੀ? ਵੀਹ ਲੀਟਰ। ਠੀਕ ਹੈ ਜੀ।
ਹਾਂ, ਘਰੇਲੂ ਇਹ ਵੀ ਨਹੀਂ ਵੀ ਕੋਈ ਇਹਦਾ ਐਕਸਟਰਾ ਹੀ ਕੋਈ ਇਹਨੂੰ ਲਾ ਲਾ ਕੇ ਨਾ, ਬਿਲਕੁਲ ਨਾਰਮਲ ਵੰਡਦੇ।
ਵੀ ਘਰ ਦੀ ਘਰੇਲੂਆਂ ਚਵਾਈਆਂ ਦੀ ਨਾ ਵੀ। ਹਾਂ, ਲਓ ਦੋਸਤੋ, ਮੱਝ ਵੈਸੇ ਦੁੱਧ ਵਾਲੀ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਬਾਕੀ ਜਿਹੜੇ ਮੇਰੇ ਭਰਾ ਨੂੰ ਜਚਣੀ ਆ, ਪਸੰਦ ਆਉਣੀ ਆ, ਉਹ ਤੁਸੀਂ ਵੀ ਚਵਾਈ ਇੱਥੇ ਆਣ ਕੇ ਕਰ ਲੈਣੀ ਆ, ਠੀਕ ਆ ਜੀ। ਕਿਉਂ ਜੋ ਗੱਭਣ ਤਾਂ ਹੈ ਨਹੀਂ ਕਿ ਸੂਈ ਸਵਾਈ ਆ, ਤੇ ਗਿਆਰਾਂ ਬਾਰਾਂ ਲੀਟਰ ਤੋਂ ਸਟਾਰਟਿੰਗ ਫੜ ਗਈ ਆ, ਤੇ ਕੋਈ ਉੱਨੀ ਲੀਟਰ ਤੋਂ ਪਲੱਸ ਮਿਲਕ ਰਿਕਾਰਡ ਵਾਲੀ ਆ।
ਤੇ ਵੈਸੇ ਨਾਰਮਲੀ ਆਪਣੇ ਘਰਾਂ ਦੇ ਵਿੱਚ ਆਪਾਂ ਪਸ਼ੂ ਚੋਂਦੇ ਆ ਤੇ ਪਿਛਲੇ ਸੂਬੇ ਵੈਸੇ ਵੀ ਕੰਡਾ ਕੁੰਡਾ ਕਰਕੇ ਆਪਾਂ ਨਾਰਮਲੀ ਵੇਖਦੇ ਰਹਿੰਦੇ ਆ ਵੀ ਕਿੰਨੇ ਕਿੰਨੇ ਦੁੱਧ ਤੇ ਜਿਹੜਾ ਆਪਣਾ ਪਸ਼ੂ ਚੜ ਗਿਆ, ਠੀਕ ਆ। ਇੱਧਰ ਤੁਹਾਨੂੰ ਦਿਖਾਉਣੇ ਆ, ਬਾਕੀ ਸ਼ਾਹੀ ਸ਼ੂਈ ਚੈੱਕ ਕਰੋ ਵੈਸੇ ਤੁਸੀਂ, ਆਹ ਦੇਖੋ। ਹਾਂਜੀ,
ਨਾੜਾਂ ਨੂੜਾਂ ਰਾਜ ਵੀਰੇ ਪੂਰੀਆਂ ਦਿਖਾ ਦੀ,
ਬਾਕੀ ਚਗਾਠਾ ਚਗੂਠਾ ਬਹੁਤ ਆ, ਠੀਕ ਆ ਜੀ। ਉੱਪਰੋਂ ਬੜੀ ਚੌੜੀ ਆ, ਚੌੜਾ ਪਿੱਠ ਪੁੜਾ, ਤੇ ਵਿੱਚੋਂ ਸੈਂਟਰ ਦੀ ਜੇਕਰ ਆਪਾਂ ਹੱਡੀ ਦੀ ਗੱਲ ਕਰੀਏ ਤੇ ਉਹ ਵੀ ਉੱਚੀ ਆ, ਦੋ ਸਾਈਡਾਂ ਤੋਂ ਆਪਾਂ ਦੇਖੀਏ ਤੇ, ਠੀਕ ਆ। ਤੇ ਬਾਕੀ ਰੰਗ ਢੰਗ ਮੈਂ ਦਾ ਚੰਗਾ ਤੇ ਸ਼ੁਰੂਆਤ ਚੰਗੀ ਆ, ਕੋਈ ਗਿਆਰਾਂ ਬਾਰਾਂ ਲੀਟਰ ਬੋਲੇ ਤੋਂ ਸਟਾਰਟਿੰਗ ਆ, ਹੈ ਪੋਲੀ ਆ, ਠੀਕ ਆ ਜੀ। ਚੋਣ ਚਾਣ ਬਿਨਾਂ ਕਿਸੇ ਭੂਰ ਛੱਟੇ ਤੋਂ। ਬਾਕੀ ਗੋਪੀ ਵੀਰ, ਤੁਸੀਂ ਚਵਾਈ ਕੀਤੀ ਆ, ਕੋਈ ਭੂਰ ਛੱਟਾ ਕੋਈ ਨਜ਼ਰ ਗੱਲ ਆਈ ਹੋਵੇ?
ਬਿਲਕੁਲ ਸਾਫ਼ ਆ।
ਬੋਲੇ ਬੋਲੇ ਤੋਂ ਚਲੋ ਸਾਫ਼ ਹੋ ਗਈ, ਧਾਰਾਂ ਧੂਰਾਂ ਬਰਾਬਰ।
ਹਾਂ ਬਿਲਕੁਲ ਚਵਾਈ ਪੋਲੀ, ਇਹ ਨਹੀਂ ਵੀ ਸਾਰੇ ਜ਼ੋਰ ਲਵਾਈ ਜਾਊਗੀ, ਇੱਕੋ ਪਸਮਾਜ, ਇਹ ਵੀ ਨਹੀਂ ਵੀ ਵਾਰ-ਵਾਰ ਤੁਰੀ ਆਊ।
ਠੀਕ ਆ ਮਨਦੀਪ ਵੀਰੇ, ਮੋੜ ਦਿਆ ਜੀ। ਠੀਕ ਆ, ਠੀਕ ਆ। ਲਓ ਵੀ ਕਰੋ ਚੈੱਕ, ਠੀਕ ਆ। ਸੋ ਭਰਮਾ ਜੁੱਸਾ, ਭਾਰਾ ਪਿੰਡਾ, ਵਜਨ ਲੋਡ ਪੂਰਾ, ਤੇ ਥੱਲੇ ਲੇਵੇ ਦੀ ਦੋਸਤੋ ਸਾਫ ਸੁਥਰੀ ਹੈ। ਜਿਵੇਂ ਜਿਵੇਂ ਕਰਮਾਂ ਵਾਲੀ ਦੀਆਂ ਚਵਾਈਆਂ ਹੋਈਆਂ, ਠੀਕ ਆ ਜੀ, ਦੁੱਧ ਤੇ ਕਰਮਾਂ ਵਾਲੀ ਤਕਰੀਬਨ ਆਪਾਂ ਗੱਲ ਕਰਦੇ ਹੁੰਦੇ ਆ ਵੀ ਕੋਈ ਵੀਹਾਂ ਦਿਨਾਂ, ਕੋਈ ਪੰਝੀਆਂ ਦਿਨਾਂ ਤੇ ਪਸ਼ੂ ਪੂਰਾ ਪੀਕ ਤੇ ਚੱਲਦਾ ਮੈਲੇ ਮੂਲੇ ਤੋਂ ਚੱਲਣ ਤੋਂ ਬਾਅਦ। ਤੇ ਇਸ ਵਕਤ ਜੋ ਵੀ ਹੈਗਾ ਥੱਲੇ ਬੌਲਾ, ਉਹਦੀ ਤਸੱਲੀ ਤੁਸੀਂ ਕਰ ਲਿਓ। ਤੇ ਹੈ ਚੰਗੇ ਦੁੱਧ ਵਾਲੀ ਹੈ। ਜਿਹੜਾ ਕੋਈ ਵੀਰ ਨਾਰਮਲੀ ਆਪਣੇ ਫਾਰਮ ਦੇ ਵਿੱਚ ਪਾਉਣਾ ਚਾਹੁੰਦਾ ਪਸ਼ੂ, ਕੋਈ ਪੰਦਰਾਂ ਅਠਾਰਾਂ ਅਠਾਰਾਂ ਲੀਟਰ ਤੋਂ ਪਲੱਸ, ਕੋਈ ਵੀਹ ਲੀਟਰ, ਤੇ ਮੈਨੂੰ ਲੱਗਦਾ ਵੀ ਤੁਸੀਂ ਇੱਕ ਵਾਰੀ ਜ਼ਰੂਰ ਇੱਧਰ ਧਿਆਨ ਮਾਰਿਓ। ਮੱਝ ਚੰਗੀ ਆ, ਮਗਰ ਕੱਟੀ ਆ ਖਾਣ ਬੁੱਲ ਦੀ, ਠੀਕ ਆ। ਲਿਓ ਜੀ।
ਦਿਖਾ ਦਿਓ ਨਾੜਾ, ਦੇਖੋ ਕਿੱਡੀ ਮੋਟੀ ਨਾੜ ਆਉਂਦੀ।
ਹੂੰ ਮਿਲਕ ਪਾਈਪਾਂ ਆ ਵਿਖਾ ਦਿਓ, ਪੁੱਠਾ ਵਿਖਾ ਦਈਏ ਜੀ, ਪਿੰਡੇ ਪੁੰਡੇ ਦੀ ਵਿਖਾ ਦਿਓ।
ਗਾਰੀ ਲਾ ਕੇ ਨਾ ਰਾਜ ਵੀਰੇ ਵਿਖਾ ਦਈਏ ਇੱਕ ਵਾਰੀ। ਹਾਂ
ਕਈ ਉਹਨਾਂ ਵੀਰਾਂ ਦਾ ਵੀ ਇੰਨੇ ਪੈਸੇ ਕਿਸੇ ਖਰਚ ਕਰਨੇ ਆ, ਚੰਗਾ ਪਸ਼ੂ ਧਨ ਖਰੀਦਣਾ।
ਹਾਂ
ਤੇ ਤਕਰੀਬਨ ਆ ਵੇਖੋ ਜੀ, ਸੋ ਪੁੱਠੇ ਪੱਠ ਦੀ ਚੜਾਈ ਵੇਖੋ। ਵੈਸੇ ਸੂ ਸਵਾ ਕੇ ਵੀ ਕਰਮਾਂ ਵਾਲੀ ਮੈਨੂੰ ਲੱਗਦਾ ਵੀ ਸੂਣ ਤੋਂ ਪਹਿਲਾਂ ਵੀ ਡਬਲ ਹੋਣੀ ਹੈ, ਤੋਂ ਰਾਜੀ ਬੜੀ ਹੋਣੀ ਹੈ।
ਡਬਲ।
ਆਹ ਵੇਖੋ ਜੀ, ਡੂਢ ਦੋ ਫੁੱਟ ਤਕਰੀਬਨ ਵੇਖੋ ਤੁਸੀਂ ਪਿੱਛੋਂ ਚੌੜਾਈ ਹੈ, ਠੀਕ ਹੈ ਜੀ, ਖੁੱਡਿਆਂ ਤੋਂ। ਆ ਵੇਖੋ ਜੀ। ਤੇ ਗੋਪੀ ਵੀਰ, ਡਿਮਾਂਡ ਦੀ ਗੱਲ ਕਰੀਏ, ਲੈਣ ਦੇਣ ਦੀ ਗੱਲ ਕਰੀਏ, ਕਿੰਨੇ ਕੁ ਦੀ ਭੈਣ ਭਰਾਵਾਂ ਲਈ ਅੱਜ ਇਹ ਮੱਝ ਹੈਗੀ ਹੈ?
ਇਹ ਰਾਜਵੀਰ ਇਹਦਾ ਆਪਾਂ ਰੇਟ ਹੈ ਜਿਹੜਾ ਦੋ ਮੱਝਾਂ ਦਾ ਕਰਾਂਗੇ ਫੋਨ ਤੇ, ਕਿਉਂਕਿ ਜੇ ਕਿਸੇ ਨੇ ਅੱਜ ਦੇ ਤਰੀਕੇ ਨਾਲ ਖਰੀਦਣੀ ਹੋਊ, ਜੇ ਕਿਸੇ ਨੇ ਪੂਰੇ ਪੀਕ ਲੈਵਲ ਤੇ ਚੜਾ ਕੇ ਫਿਰ ਉਸ ਹਿਸਾਬ ਨਾਲ ਬਿਆਨਾ ਪਵਾਵਾਂਗੇ।
ਹੂੰ ਹੂੰ ਆ ਆ
ਪੀਕ ਲੈਵਲ ਤੇ ਜਿੱਦਣ ਆ ਗਈ ਫਿਰ ਉਦਣ ਚੋ ਕੇ ਦੋ ਡੰਗ ਦੇਵਾਂਗੇ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂ ਤਸੱਲੀਆਂ ਕਰਾ ਕੇ, ਇਹ ਨਹੀਂ ਵੀ ਆਪਾਂ ਵੀਡੀਓ 'ਚ ਕੁਛ ਬੋਲਤਾ ਤੇ ਨਿਕਲੂ ਕੁਛ।
ਮਤਲਬ ਗੱਲ ਹੈ ਵੀ ਕੋਈ ਪੰਦਰਾਂ, ਕੋਈ ਦਸ ਪੰਦਰਾਂ ਹਜ਼ਾਰ ਪੱਕਾ ਬਿਆਨਾ ਪਾ ਲੇ, ਵੀ ਜਿੱਦਣ ਮੰਨਦਾ ਵੀ ਜਦ ਪੀਕ ਤੇ ਚੱਲੀ ਕੋਈ ਪੰਦਰਾਂ ਦਿਨਾਂ ਨੂੰ, ਅਠਾਰਾਂ ਵੀਹਾਂ ਦਿਨਾਂ ਨੂੰ ਪਲੱਸ, ਵੀ ਤੁਸੀਂ ਮਤਲਬ ਕੋਈ ਪੰਦਰਾਂ ਅਠਾਰਾਂ ਅਠਾਰਾਂ ਉੱਨੀ ਲੀਟਰ ਚਵਾ ਦੋਗੇ, ਚਵਾ ਕੇ ਦੁੱਧ ਦੇ ਦਿਓਗੇ, ਤੇ ਬਾਕੀ ਜਿੰਨੇ ਪੈਸੇ ਮੰਗੋਗੇ ਚਲੋ ਜਿੱਥੇ ਕਿ ਤਾਲਮੇਲ ਪੈਂਦਾ ਉੱਥੇ ਬਿਠਾ ਲਿਓ।
ਹਾਂ ਹਾਂ ਚਵਾ ਦਾਂਗੇ ਆਪਾਂ, ਹਾਂ ਬਿਠਾ ਲਾਂਗੇ। ਹਾਂ ਇਹ ਨਹੀਂ ਵੀ ਮੰਡੀ ਆਕੂ ਇਹਦਾ ਤਿੰਨ ਲੱਖ ਆ ਤੇ ਇਹਦਾ ਫਲਾ, ਉਹ ਕਾ ਗੱਲਾਂ ਨਹੀਂ ਗਈਆਂ।
ਲਓ ਵੀ ਭਰਾਵੋ, ਆਪਦਾ ਸਾਈ ਬਿਆਨਾ ਤੁਸੀਂ ਪਾ ਲਿਓ, ਠੀਕ ਆ ਜੀ। ਬਿਲਕੁਲ, ਕਈ ਵਾਰ ਵੀਰਾਂ ਦੇ ਮਨ ਦੇ ਵਿੱਚ ਹੁੰਦਾ ਵੀ ਕਿਤੇ ਨਾ ਕਿਤੇ ਵਪਾਰੀ ਵੀਰ ਆ ਵੇਚਣ ਦੇ ਮਾਰੇ ਨਾਲ ਕਹਿ ਦਿੰਦੇ ਹੁਣ ਵੀ ਪੰਦਰਾਂ ਅਠਾਰਾਂ ਲੀਟਰ ਇਹ ਦਿੰਦੀ ਰਹੀ ਆ, ਉਹਦੇ ਬਿਲਕੁਲ ਦੋਸਤੋ, ਉਹਦੇ ਸਬੂਤ ਵਜੋਂ ਤੁਸੀਂ ਕੋਈ ਦਸ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਵੀਹ ਹਜ਼ਾਰ ਬਿਆਨਾ ਪੱਕਾ ਪਾ ਦਿਓ ਤੇ ਜਿੱਦਣ ਕਰਮ ਵਾਲੀ ਇਹ ਚੱਲੀ, ਤੇ ਜੇਕਰ ਗੁਰਪ੍ਰੀਤ ਇਹਦੇ ਵਿੱਚ ਕੋਈ ਕੋਈ ਤਰੁੱਟੀ ਆਈ ਜਾਂ ਥੋੜੀ ਬਹੁਤੀ ਕੋਈ ਅਪ ਡਾਊਨ ਹੋਇਆ ਤੇ ਉਹਦੇ ਵਿੱਚ ਕੀ ਆਪਣੇ ਭੈਣ ਭਰਾਵਾਂ ਦੇ?
ਭਾਈ ਜੇ ਕੋਈ ਬਿਆਨਾ ਪਾਉਂਦਾ ਨਾ, ਕੋਈ ਵੀਰ ਵੀਹ ਪਾਉਂਦਾ, ਪੰਜੀ ਪਾਉਂਦਾ, ਉਹਦੇ ਜੇ ਇਹ ਨਾ ਅਠਾਰਾਂ ਵੀਹ ਲੀਟਰ ਦੁੱਧ ਦਵੇ, ਉਹਨੂੰ ਪੰਜ ਹਜ਼ਾਰ ਨਾਲ ਵੱਧ ਪਾਵਾਂਗੇ।
ਹਾਂ ਠੀਕ ਆ ਭਰਾ, ਠੀਕ ਆ।
ਹਾਂ,
ਮਤਲਬ ਇੰਨੇ ਚਿਰ ਦੇ ਵਿੱਚ ਤਾਂ ਚਲੋ ਵੀਹ ਪੰਜੀ ਹਜ਼ਾਰ ਨੂੰ ਵਿਆਜ ਨਹੀਂ ਬਣਦੀ ਗੀ ਹਨਾ ਸਾਲ।
ਵਿਆਜ ਨਹੀਂ ਬਣਦੀ ਕਿਉਂਕਿ ਮਾਣ ਹੈ ਕਰਮ ਵਾਲੀ ਦੇ ਹੱਥੀਂ ਚੋਈ ਆ।
ਬਿਲਕੁਲ ਬਿਲਕੁਲ ਬਿਲਕੁਲ
ਇਹ ਆਪਣੇ ਆਪ ਦੇ ਪਰਿਵਾਰ ਚੋਂ ਆਈ, ਇਹ ਨਹੀਂ ਵੀ ਕਿਸੇ ਨੇ ਪਿੱਛੋਂ ਗਰੰਟੀ ਦੇ ਦਿੱਤੀ ਨਾ।
ਬਿਲਕੁਲ ਬਿਲਕੁਲ।
ਇਹ ਆਪਣੇ ਤਾਏ ਜੀ ਹੁਣਾਂ ਕੋਲੋਂ ਆਈ, ਉਹਨਾਂ ਹੱਥੀਂ ਚੋਇਆ ਦੁੱਧ,
ਲਓ ਦੋਸਤੋ, ਪੂਰੀ ਤਸੱਲੀ ਬਖਸ਼ ਚੀਜ਼ ਆ, ਤਾਂ ਕਰਕੇ ਇਹ ਗਰੰਟੀ ਤਸੱਲੀ ਦਿੱਤੀ ਜਾਂਦੀ ਆ। ਉਹ ਤੁਸੀਂ ਮੇਰਾ ਵੀਰ ਜਿੱਦਾਂ ਵੀ ਹੈਗਾ ਕਿਸੇ ਭਰਾ ਦਾ ਸਲਾਹ ਮਸ਼ਵਰਾ ਆਪਣੀ ਸਮਝ ਵੇਖ ਲਿਓ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਵੀਰ ਗੋਪੀ ਆ ਜਾਈਏ ਤੇ ਆਪਣੇ ਕੋਲ ਆ ਵੀ ਇੱਕ ਬੇਸ਼ੁਮਾਰ ਤੋਂ ਚੰਗਾ ਕੀਮਤੀ ਤੋਹਫਾ ਹੀ ਇਹ ਵੀ।
ਬਹੁਤ ਚੰਗਾ
ਚੰਗੀ ਮੱਝ ਆ, ਥੱਲਿਓ ਬਖਾਲੇ ਬਖੂਲੇ ਦੀ ਬੜੀ ਖਬਰਦਾਰ।
ਹੈਗੀ ਸਾਰੀ। ਜਿਹਨੂੰ ਆਖ ਦਿੰਦੇ ਨਾ ਵੀ ਜਿਹੜੀਆਂ ਕੁਆਲਟੀਆਂ ਚਾਹੀਦੀਆਂ ਵਾ ਉਹੀ ਆ।
ਹਾਂ ਠੀਕ ਆ ਜੀ,
ਇਹ ਨਹੀਂ ਵੀ ਇਹਨੂੰ ਵਿਟਾਮਿਨਾਂ ਚ ਤੇ ਟੀਕੇ ਲਾ ਕੇ ਨਾ ਨਿੱਗਰ ਚੱਡੇ ਦੀ ਜੇ।
ਠੀਕ ਆ ਜੀ, ਬਿਲਕੁਲ।
ਹਾਂ, ਇਹ ਜੇ ਕੋਈ ਅੱਜ ਸੂ, ਪਹਿਲੀ ਤਾਂ ਗੱਲ ਇਹਨੇ ਸੂ ਪੈਣਾ, ਬਿਲਕੁਲ ਤਿਆਰੀ ਤੇ ਆ।
ਅੱਛਾ, ਪੁੜੇ ਪੁੜੇ ਨਵਾਏ ਆ, ਬਿਲਕੁਲ।
ਹਾਂ, ਤੇ ਨਹੀਂ ਤੇ ਇਸ ਤਰ੍ਹਾਂ ਹੀ ਇਹਦਾ ਕੋਈ ਦੋ ਤਿੰਨ ਕਿਲੋ ਚਵਾ ਕੇ ਫੇਰ ਲਦਾਵਾਂਗੇ।
ਠੀਕ ਆ ਜੀ, ਠੀਕ ਆ।
ਹਾਂ
ਲਓ ਦੋਸਤੋ, ਹੈ ਤਿਆਰੀ ਆਲਮੋਸਟ ਕੰਪਲੀਟ ਆ, ਤੁਸੀਂ ਆ ਵੇਖ ਲਓ, ਠੀਕ ਆ ਜੀ। ਪੂਰੀ ਫਿਕਸ ਹਵਾਨੇ ਚੱਡੀ ਦੀ ਆ, ਜਿਵੇਂ ਇੱਕ ਚੰਗੀਆਂ ਚੰਗੀਆਂ ਟੌਪ ਟੌਪ ਦੀਆਂ ਆਪਾਂ ਐਚ ਐਫ ਵਹਿੜਾਂ ਦੇਖਦੇ ਆ ਨਾ, ਉਹੋ ਜਿਹਾ ਹਵਾਨਾ ਚੱਡਾ ਕਰਮ ਵਾਲੀ ਨੂੰ ਲੱਗਾ। ਤੇ ਬਾਕੀ ਗੈਪ ਗੂਪ ਵੇਖੋ ਤੁਸੀਂ ਸੱਜੀ ਖੱਬੀ ਬਹਿਣੀ ਦਾ, ਤਕਰੀਬਨ ਕੋਈ ਪੰਜ ਪੰਜ ਅੱਠ ਅੱਠ ਇੰਚ ਜਿਹੜਾ ਗੈਪ ਆ। ਤੇ ਵਿਰਲ ਵੇਖੋ, ਵੰਡ ਵੇਖੋ, ਜਿਵੇਂ ਪੀੜ੍ਹੀ ਦੇ ਪਾਵੇ ਹੁੰਦੇ ਆ ਥਣ ਦੀ। ਇੱਕ ਵਾਰੀ ਤੁਹਾਨੂੰ ਆਪਾਂ ਥੋੜੀ ਸਾਈਜ਼ ਵਿਖਾ ਦਈਏ, ਆਹ ਦੇਖੋ, ਤੇ ਮੋਟੇ ਨਾਲੇ ਦੇ ਰਹੀ ਆ ਕਰਮਾਂ ਦੀ। ਵੈਸੇ ਤਿਆਰੀ ਆ, ਹੋ ਸਕਦਾ ਵੀ ਅੱਜ ਭਲਕ ਦੇ ਵਿੱਚ ਸੂਪੇ।
ਹਾਂ ਬਿਲਕੁਲ,
ਬਿਲਕੁਲ। ਥੱਲੇ ਕਰਮਾਂ ਵਾਲੀ ਵੇਖੋ ਤੁਸੀਂ, ਠੀਕ ਆ ਜੀ, ਪੰਡਾ ਭਰੀ ਖੜੀ ਹੈ ਕਰਮਾਂ ਵਾਲੀ, ਠੀਕ ਹੈ।
ਰੂਹ ਖੁਸ਼ ਹੁੰਦੀ ਰਾਜ।
ਹਾਂ, ਬਹੁਤ ਖੂਬਸੂਰਤ। ਸੂਆ ਤੀਜਾ ਕਿ ਦੂਜਾ?
ਦੂਜਾ ਸੂਆ, ਪਰ ਅਗਲਾ ਸਮਝੇ, ਜੇ ਤੀਜਾ ਸਮਝ ਲੇ, ਤੀਜੇ ਨਾਲ ਕਿਹੜੀ ਬੁੱਢੜੀ ਹੋਈ ਨਾ ਇਹਨੇ।
ਅੱਛਾ, ਹਾਂ, ਬਸ ਬਸ। ਅਸਲ ਦੇ ਵਿੱਚ ਐਨੀਮਲ ਬਣਦੇ ਦੂਜੇ ਤੀਜੇ ਜਾ ਕੇ ਖੁੱਲਦੇ, ਪਸ਼ੂ ਦੁੱਧ ਵਾਲੇ ਪਾਸੇ ਚੱਲਦੇ ਆ।
ਹਾਂ, ਤੇ ਰਿਕਾਰਡ ਇਹਦਾ ਵੀ ਸੇਮ ਹੀ ਆ।
ਠੀਕ ਹੈ ਵੀਰੇ।
ਹਾਂ, ਕੋਈ ਲੀਟਰ ਅੱਧਾ ਲੀਟਰ ਉਧਰ ਇੱਧਰ ਆ, ਕੋਈ ਬਹੁਤਾ ਨਹੀਂ ਫਰਕ।
ਵੀ ਵੱਡੀਆਂ ਮੱਝਾਂ ਚੰਗੇ ਮਿਲਕ ਦੁੱਧ ਵਾਲੀਆਂ ਨੇ।
ਹਾਂ, ਚੰਗੇ ਵਾਲੀਆਂ।
ਲਓ ਵੀ ਭਰਾਵੋ, ਵੈਸੇ ਵੇਖਦੇ ਆ ਸਾਰੇ ਪਤਾ ਲੱਗ ਜਾਣਾ। ਵੈਸੇ ਆਪਣਾ ਫਰਜ਼ ਹੁੰਦਾ ਵੀ ਤੁਹਾਨੂੰ ਹਰੇਕ ਪਾਸਿਓਂ ਸਾਰੀਆਂ ਕੰਨੀਆਂ ਤੋਂ ਚੀਜ਼ ਵਿਖਾਈ ਜਾਵੇ, ਬਾਕੀ ਜੱਜਮੈਂਟ ਤੁਸੀਂ ਕਰਨੀ ਆ ਵੀ ਮਤਲਬ ਇੰਨੇ ਦੁੱਧ ਵਾਲਾ ਪਸ਼ੂ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਜਿਹੜੇ ਬੰਦੇ ਮਾਲ ਦੇ ਵਿੱਚ ਰਹਿੰਦੇ ਆ ਚੱਤੇ ਪੈਰ, ਉਹਨਾਂ ਨੂੰ ਨਾਰਮਲੀ ਪਤਾ ਲੱਗ ਜਾਣਾ, ਠੀਕ ਆ ਜੀ। ਮੈਂ ਐਵੇਂ ਨਹੀਂ ਕਹਿ ਦਿੱਤਾ ਵੀ ਐਚ ਐਫ ਬਹਿੜਾ ਵਾਂਗੂ ਥੱਲਿਓਂ ਬਣੀ ਆ। ਬਹੁਤ ਸੋਹਣਾ ਹਵਾਨਾ ਲੇਵਾ ਤੇ ਓਨੀ ਗਾਂ ਓਨੀ ਪਛਾਣ ਲੇਵੇ ਤੱਕ।
ਤੁਰਿਆ ਨਹੀਂ ਜਾਂਦਾ ਕੰਮ ਇਹਦੇ ਲੈਵਲ ਲੱਗੇ।
ਆਹ ਦੇਖੋ ਜੀ, ਆਹ ਦੇਖੋ, ਸੋ ਫੁੱਲ ਬੜਾ ਫੁੱਲ ਖਬਰਦਾਰ, ਠੀਕ ਆ ਜੀ। ਬਹੁਤ ਸੋਹਣੀ ਬਣਤਰ ਲੇਵੇ ਦੀ, ਸੋ ਚਾਰੇ ਥਣ ਸੋਹਣੀ ਵੰਡ ਵਿਰਲ ਤੇ, ਤਾਂ ਬਿਲਕੁਲ ਪਤਲੀ ਸਕਿਨ ਆ। ਚਮੜੀ ਦੀ ਗੱਲ ਕਰੀਏ, ਕੋਈ ਮੋਟਾ ਚੰਮ ਨੀਗਾ। ਸੋ ਨਾਰਮਲੀ ਦੋਸਤੋ ਪਤਲੀ ਚਮੜੀ ਆ ਤੇ ਸੋਹਣਾ ਪਿੱਠ ਪੂੜਾ ਕਰਮ ਵਾਲੀ। ਬਾਕੀ ਤਿਆਰੀ ਕੰਪਲੀਟ ਆ। ਹੋ ਸਕਦਾ ਵੀ ਦੋਸਤੋ ਸ਼ਾਮ ਤੱਕ ਸੂਪੇ, ਹੋ ਸਕਦਾ ਵੀ ਇੱਕ ਅੱਧਾ ਦਿਨ ਕੱਢ ਵੀ ਜਾਵੇ, ਠੀਕ ਆ। ਆਹ ਦੇਖੋ, ਹਾਂ ਲਿਓ ਵੀਰ।
ਠੀਕ ਆ ਜੀ। ਬਾਕੀ ਮੱਝ ਰਾਜੀ ਹੈ, ਸੌਖੀ ਆ।
ਹਾਂ ਬਿਲਕੁਲ।
ਹਾਂ, ਬਾਕੀ ਦੋਸਤੋ ਭਰਿਆ ਭਾਂਡਾ, ਕਿਉਂਕਿ ਦੁੱਧ ਬਾਕੀ ਅੱਗੇ ਸੇਵਾ ਨੇ ਚਵਾਉਣਾ, ਅੱਗੇ ਚੰਗੀ ਕਿਸੇ ਵੀਰ ਨੇ ਕੇਅਰ ਕਰ ਲਈ, ਠੀਕ ਆ ਜੀ, ਦੁੱਧ ਸੇਵਾ ਦਾ। ਪਰ ਐਨੀਮਲ ਵੀ ਹੋਣਾ ਚਾਹੀਦਾ, ਐਨੀਮਲ ਵੀ ਦੁੱਧ ਵਾਲਾ ਹੋਣਾ ਚਾਹੀਦਾ ਵੀ ਜੇ ਅੱਠ ਨੌ ਲੀਟਰ ਵਾਲੀ ਨੂੰ ਕਹਿ ਦਈਏ ਵੀ ਅਠਾਰਾਂ ਲੀਟਰ ਦੇ, ਉਹ ਤੋਂ ਦਿੱਤਾ ਨਹੀਂ ਜਾਣਾ, ਠੀਕ ਆ ਜੀ। ਉਹ ਭਾਵੇਂ ਆਪਾਂ ਦਸ ਕਿਲੋ ਵੰਡ ਪਾ ਕੇ ਵੇਖ ਲਈਏ ਵੀ ਪਸ਼ੂ ਕਰਤੂਤ ਨੇ ਚੋਣਾ, ਜੇ ਚੰਗੇ ਲਾਣੇ ਘਰਾਣੇ ਚੋਂ ਚੰਗੀ ਨਸਲ ਜਾਤ ਦੇ ਵਿੱਚ ਤੇ ਪਸ਼ੂ ਦੁੱਧ ਚਵਾ ਜਾਂਦਾ ਜੇ ਪ੍ਰੋਪਰ ਸੇਵਾ ਪੈ ਜੇ ਹੋ ਜੇ, ਠੀਕ ਆ।
ਆਹ ਵਿਖਾ ਦਿਓ ਜੀ ਇਹ ਵੀ।
ਆਹ ਵੇਖੋ, ਆਹ ਪਿੱਠ ਪੁੜੇ ਵਾਲੀ ਸਾਈਡ ਤੋਂ ਆ, ਪੁੜੇ ਪੁੜੇ ਖਿੱਚੀ ਬੈਠੀ ਕਰਮਾਂ ਵਾਲੀ ਤੇ ਤਿਆਰੀ ਕੰਪਲੀਟ ਆ।
ਦੁੱਧ ਵਾਲੀ ਰਾਜ ਵੀਰੇ ਮੱਝ ਆਪ ਹੀ ਦੱਸ ਦਿੰਦੀ ਹੈ। ਤੇ
ਬਿਲਕੁਲ ਵੀਰੇ
ਅੱਜ ਕੱਲ ਸਾਰੇ ਸਮਝਦਾਰ ਆ, ਸਾਰਿਆਂ ਨੂੰ ਪਤਾ ਕੋਈ ਬਰੀਡ ਦਾ, ਕਿਉਂਕਿ ਜਿੰਨੇ ਕੋਈ ਇੰਨੀ ਰਕਮ ਖਰਚਣੀ ਉਹਨੂੰ ਦੱਸਣ ਦੀ ਤਾਂ ਆਪਾਂ ਨੂੰ ਲੋੜ ਨਹੀਂ ਪੈਣੀ।
ਸਹੀ ਹੈ ਵੀਰੇ, ਸਹੀ। ਸਾਰੇ ਜਾਣਕਾਰ ਵੀਰ ਗੋਪੀ।
ਹਾਂ
ਆਪਾਂ ਪਹਿਲਾਂ ਕਹਿਤਾ ਵੀ ਚੱਤੇ ਪੈਰ ਜਿਹੜਾ ਮਾਲ ਡੰਗਰਾਂ ਦੇ ਵਿੱਚ ਰਹਿੰਦਾ ਨਾ, ਵੀ ਕਈ ਵਾਰ ਵਪਾਰੀ ਵੀਰਾਂ ਦੇ ਕੋਲ ਵੀ ਇੰਨਾ ਚਿਰ ਪਸ਼ੂ ਨਹੀਂ ਟਿਕਦਾ ਜਿੰਨਾ ਇਸ ਚੱਤੇ ਪੈਰ ਚੌਵੀ ਘੰਟੇ ਪਸ਼ੂ ਆਪਦੇ ਘਰੇ ਰੱਖੇ ਵੇਖੀ ਜਾਣੇ ਆ, ਹੱਥ ਕੁਰਲੀ ਦੇ ਵਿੱਚ ਰੱਖਣਾ ਰੱਖਣਾ ਫੇਰ ਹੀ ਜਾਣਾ।
ਹਾਂ, ਵੇਖੀ ਜਾਣੇ ਰੱਖਣਾ, ਉਹਨੂੰ ਪਤਾ ਲੱਗ ਗਿਆ ਨਾ।
ਹਾਂ ਬਿਲਕੁਲ,
ਤੇ ਅਜੇ ਹੋ ਸਕਦਾ ਵਪਾਰੀ ਕਿਤੇ, ਜਿੰਨੇ ਵੀਰ ਨੇ ਚੌਵੀ ਘੰਟੇ ਡੰਗਰਾਂ 'ਚ ਰਹਿਣਾ, ਵਪਾਰੀ ਕਿਤੇ ਦੀ ਨਿਗਾਹ ਇੱਧਰ ਉੱਧਰ ਹੋ ਸਕਦੀ ਆ, ਪਰ ਜਿੰਨੇ ਪਸ਼ੂਆਂ 'ਚ ਪੱਠੇ ਪਾਉਣੇ ਉਹ ਵੇਖ ਕੇ ਦੱਸ ਦੂਗਾ।
ਹਾਂ ਬਿਲਕੁਲ। ਇਹਦਾ ਗੋਪੀ ਇਹਦਾ ਮੁੱਲ ਵੀਰੇ?
ਮੱਝਾਂ ਦਾ ਰਾਜ ਵੀਰੇ ਅੱਜ ਫੋਨ ਤੇ ਸੌਦੇ ਕਰਨੇ ਆਪਾਂ।
ਮੁੱਲ ਫੋਨ ਤੇ ਹੀ ਆ।
ਹਾਂ, ਵਹਿੜਾਂ ਦੇ ਸਾਰੇ ਵੀਡੀਓ 'ਚ ਹੋਣਗੇ।
ਬਿਲਕੁਲ। ਲਓ ਵੀ ਭਰਾਵੋ, ਮੁੱਲ ਫੋਨ ਤੇ ਆ, ਬਾਕੀ ਫੋਨ ਤੇ ਕੋਈ ਇਹ ਨਹੀਂ ਹੈਗਾ ਕਿ ਵੀ ਜੇ ਸਿੱਧਾ ਦੱਸਤਾ ਤੇ ਲੱਖ ਦੀ ਹੈ ਤੇ ਉੱਥੇ ਜਾ ਕੇ ਢਾਈ ਲੱਖ ਦੀ ਹੋ ਜਾਣੀ ਸ਼ੈ।
ਹਾਂ ਹਾਂ, ਰੇਟ ਉਹੀ ਰਹੂਗਾ।
ਮਤਲਬ ਰੇਟ ਮਾਲ ਦਾ ਪਸ਼ੂਆਂ ਤੇ ਮੰਗਿਆ ਜਾਣਾ, ਠੀਕ ਆ ਜੀ। ਤੇ ਬਾਕੀ ਭਰਨਾ ਵੀ ਮਾਲ ਪਸ਼ੂਆਂ ਦਾ ਰੇਟ ਹੀ ਆ, ਠੀਕ ਆ। ਤੇ ਚੰਗੀਆਂ ਮੱਝਾਂ ਨੇ, ਬਾਕੀ ਅੱਗੇ ਮੇਰਾ ਵੀਰ ਜਿਵੇਂ ਜਿਵੇਂ ਕਿਸੇ ਵੀਰ ਦੀ ਸਮਝ ਚ ਆਵੇ।
ਕਾਗਜ਼ ਵਰਗੇ ਬਹਾਨੇ ਵੇਖੋ ਇਹਦੇ।
ਬਿਲਕੁਲ। ਇੱਧਰ ਗੋਪੀ ਵੀ ਰਾਜਾ ਇੱਕ ਆ, ਇੱਧਰ ਆਪਣੇ ਕੋਲ ਜਰਸੀ ਬਰੀਡ ਦੇ ਵਿੱਚ ਆ ਵੱਛੀ ਆ ਗਈ ਹੈ।
ਇਹ ਰਾਜਵੀਰ ਪਿਛਲੇ ਇਹਨਾਂ ਨਾ ਵੀਰਾਂ ਨੇ ਹਜ਼ਾਰ ਰੁਪਈਆ ਦੇ ਕੇ ਤੇ ਡੱਕੀ ਵਿਕਦੀ ਬੱਚੀ, ਵਿਕ ਗਈ।
ਓਕੇ ਓਕੇ
ਤੇ ਪਰ ਮੁੜ ਕੇ ਵੀਰ ਅੱਗੇ ਤਾਂ ਹੀ ਆਖੀਦਾ ਵੀ ਹੁਣ ਨਾ ਕੇ ਤੋਂ ਪੰਜ ਸੌ ਪਾਉਣਾ ਤੇ ਨਾ ਕੇ ਤੋਂ ਹਜ਼ਾਰ।
ਓਕੇ।
ਰਾਜਵੀਰ ਬੜਾ ਹੀ ਖਰਾਬ ਹੋਈਦਾ ਵਾ, ਕਿਉਂਕਿ ਅਗਲਾ ਪੰਜ ਸੌ ਹਜ਼ਾਰ ਪਾ ਕੇ ਮੈਂ ਅੱਜ ਆਉਣਾ, ਮੈਂ ਸਵੇਰੇ ਆਉਣਾ, ਮੈਨੂੰ ਕੋਈ ਜ਼ਰੂਰੀ, ਮੁੜ ਕੇ ਆਉਂਦਾ ਹੀ ਕੋਈ ਨਹੀਂਗਾ।
ਵਾਹ, ਹਾਂ
ਤੇ ਦੂਜੇ ਜਿੰਨਾ ਲੈਣੀ ਉਹਦਾ ਇਰਾਦਾ ਖਰੇ ਕਿਹੜੀ ਗੱਲੋਂ ਵੇਰ ਗਈ ਆ।
ਬਿਲਕੁਲ। ਇਹ ਇਹ ਕੋਈ ਗੱਲ ਨਹੀਂ।
ਦੋ ਟਾਈਮ ਚਵਾ ਕੇ ਦਵਾਂਗੇ ਆਪਾਂ।
ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਕੰਨੀ ਵਾਲੇ ਤਾਂ ਛਿੱਗੀ ਹੁੰਦੀ ਜੀ, ਜਿਹਨੂੰ ਅੱਜ ਪੰਜਵਾਂ ਦਿਨ ਜੇ।
ਦੂਜੇ ਇਹ ਦਿਨ ਕਿੰਨੇ ਛੱਗੀ ਆ, ਦਿਨ ਕਿੰਨੇ ਹੋ ਗਏ ਅੱਜ? ਹੈ ਮਗਰ ਕੀ ਵੱਛੀ?
ਨਾ ਨਾ ਬੱਛਾ।
ਮਗਰ ਬੱਛਾ।
ਹਾਂ ਹੋ ਗਏ
ਵੀ ਪੰਜ ਪੰਜ ਕੁ ਦਿਨ ਹੋ ਗਏ ਆ ਬੋਲੇ ਤੋਂ ਬਾਹਰ ਹੀ। ਹੁਣ ਕੱਚਾ ਦੁੱਧ ਜਾਂ ਕੱਚਾ ਬੋਲਾ ਮੰਨ ਲੈ ਕਿੰਨਾ ਕੁ ਹੋਊ
ਹੋਊ ਸੋਲਾਂ, ਦੱਸਾਂਗੇ ਚੌਦਾਂ।
ਐਗਜ਼ੈਕਟ ਜਿਹੜਾ ਵੀ ਇੱਥੇ ਆ ਕੇ ਚੋਲੇ ਕੋਈ।
ਚੋਗਾ ਦੋ ਟਾਈਮ ਚਵਾ ਕੇ, ਇਹ ਨਹੀਂ ਵੀ
ਅੱਛਾ ਇੱਕ ਗੱਲ ਆ ਗੋਪੀ ਵੀਰ, ਭਾਵੇਂ ਤੁਹਾਨੂੰ ਗੱਲ ਕੌੜੀ ਲੱਗੇ, ਚੌਦਾਂ ਲੀਟਰ ਤੁਸੀਂ ਚਵਾਉਣਾ, ਜੇ ਚੌਦਾਂ ਦਾ ਮੰਨ ਲਓ ਇੱਥੇ ਕੋਈ ਆ ਗਿਆ, ਆ ਜੇ ਦੂਰੋਂ ਨੇੜਿਓਂ, ਇੱਥੇ ਦੁੱਧ ਰਹਿ ਜੇ ਦਸ ਰਹਿ ਜੇ ਗਿਆਰਾਂ ਬਾਰਾਂ, ਤੇ ਉਹਦਾ ਫਿਰ ਕੀ ਦੇਣਦਾਰ ਤੁਸੀਂ?
ਹਾਂ ਉਹਨੂੰ ਆਪਾਂ ਜੋ ਆ ਉਹਨੂੰ ਜੋ ਭਾੜਾ ਕਰਾਇਆ ਉਹ ਆਪਾਂ ਦਵਾਂਗੇ,
ਉਹਨੂੰ ਦਸ ਦੇ ਦਿਆਂਗੇ ਕਿ ਲੈ ਜੇ ਖੋਲ ਕੇ ਉਹ।
ਆ ਠੀਕ ਆ।
ਪਰ ਚੋਵੇ ਦੋ ਟਾਈਮ, ਟਾਈਮ ਤੋਂ ਟਾਈਮ।
ਆ
ਇਹ ਨਹੀਂ ਵੀ ਆਖੇ ਵੀ ਇੱਥੋਂ ਮੁੜ ਕੇ ਐਵੇਂ ਲਾਮੇ ਦਿੱਤੀ ਜਾਣ, ਜਾ ਕੇ ਚੌਥੇ ਪੰਜਵੇਂ ਦਿਨ ਆਖਣੇ ਥੱਲੇ ਬਾਰਾਂ ਰਹਿ ਗਿਆ ਤੇਰਾਂ, ਵੰਡ ਨਹੀਂ ਜੀ ਆਪਾਂ ਪਾ ਕੇ ਆਉਣਾ।
ਨਹੀਂ ਉਹ ਨਹੀਂ, ਮੈਂ ਮੌਕੇ ਦੀ ਗੱਲ ਕਰਦਾ।
ਮੌਕੇ ਦਾ ਚਵਾਵਾਂਗੇ ਆਪਾਂ
ਜੇ ਚੌਦਾਂ ਲੀਟਰ ਇੱਥੇ ਆ ਕੇ ਵੀ ਬੰਦਾ ਆਖੇ ਵੀ ਯਾਰ ਖਾੜੀ ਖੇਚਲ ਦਾ ਮੁੱਲ ਨਹੀਂ ਮਿਲਿਆ, ਬਾਰਾਂ ਲੀਟਰ ਚੋਇਆ ਗੋਪੀ ਹੋਣਾ ਨੇ ਚੌਦਾਂ ਲੀਟਰ ਕਹਿਤਾ ਥੱਲੇ।
ਨਾ, ਦੋ ਚਵਾਵਾਂਗੇ ਆਪਾਂ ਆਪਦੇ ਘਰ।
ਬਸ ਠੀਕ ਆ, ਖੋਲੋ ਵੀਰ ਮਨਦੀਪ।
ਹਾਂ
ਲਓ ਦੋਸਤੋ, ਇਹ ਗੱਲ ਜ਼ਰੂਰੀ ਆ ਉਹਨਾਂ ਵੀਰਾਂ ਦੇ ਧਿਆਨ 'ਚ ਲਿਆਈ ਦੀ ਆ ਵੀ ਜਿਹੜੇ ਵੀਰ ਇਹ ਸੋਚਦੇ ਆ ਵੀ ਇੱਥੇ ਪਤਾ ਨਹੀਂਗਾ ਦੁੱਧ ਚੌਦਾਂ ਸੀ ਜਾਂ ਸਾਡੇ ਘਰੇ ਰਹਿ ਗਿਆ ਦਸ। ਇਸ ਕਰਕੇ ਇੱਥੋਂ ਦੀ ਗਰੰਟੀ ਤਸੱਲੀ ਵਪਾਰੀ ਵੀਰ ਦੇ ਸਕਦੇ ਆ, ਆਪਦੇ ਘਰ ਵੰਡ ਪਾਉਂਦੇ ਆ, ਫੀਡ ਪਾਉਂਦੇ ਆ, ਸੇਵਾ ਮੰਦੀ ਆ ਚਾਹੇ ਬਾਹਲੀ ਚੰਗੀ ਆ, ਇੱਥੋਂ ਤੁਹਾਨੂੰ ਚਵਾਉਣ ਦੀ ਤਸੱਲੀ ਆ। ਅੱਗੇ ਮੇਰਾ ਵੀਰ ਕੋਈ ਲੈ ਜਾਂਦਾ ਆਪਣੇ ਘਰ, ਉੱਥੇ ਤੁਸੀਂ ਚੰਗਾ ਪਾਉਂਦੇ ਹੋ ਘੱਟ ਪਾਉਂਦੇ ਹੋ, ਉਹਦੀ ਮੇਰਾ ਵੀਰੇ ਉਹ ਕੋਈ ਦੁੱਧ ਘਟੇ ਵਧੇ ਦੀ ਕੋਈ ਤਸੱਲੀ ਨਹੀਂ ਹੁੰਦੀ ਗੀ। ਇਹ ਗੱਲ ਜ਼ਰੂਰ ਤੁਸੀਂ ਪੱਲੇ ਬੰਨ੍ਹ ਲਿਓ, ਠੀਕ ਆ। ਬਾਕੀ ਹੁਣ ਮੌਕੇ ਦੀ ਆਪਾਂ ਗੱਲ ਕਰਦੇ ਪਏ ਆ, ਜਰਸੀ ਬਰੀਡ ਦੇ ਵਿੱਚ ਵੈੜ ਦਿਖਾ ਰਹੇ ਆ, ਦੂਜਾ ਸੂਆ ਛਿੱਗੀ ਤੇ ਸੂਈ ਨੂੰ ਪੰਜ ਕੁ ਦਿਨ ਹੋਇਆ, ਮਗਰ ਵੱਛਾ, ਚੌਦਾਂ ਲੀਟਰ ਕੱਚਾ ਦੁੱਧ ਮੰਨ ਲਓ, ਕੋਈ ਵੀਰ ਦੁੱਧ ਮੰਨ ਲਓ, ਠੀਕ ਆ। ਆਹ ਦੇਖੋ, ਆ ਲੈ ਵੀਰ ਮਨਦੀਪ ਮੋੜ ਦਿਆ ਜੀ।
ਆ ਜਾਓ।
ਥੋੜਾ ਥਣ ਜੇ ਫੁੱਟ ਫੁੱਟ ਗਏ ਸੀਗੇ।
ਹਾਂ, ਥਣ ਫੁੱਟੇ, ਥੱਲੇ ਬੱਚਾ ਹੁਣ ਇਸੇ ਕਰਕੇ ਥੱਲੇ ਬੰਦ ਕਰਤਾ ਬੱਚਾ ਪਾਉਣਾ।
ਅੱਛਾ ਅੱਛਾ ਅੱਛਾ,
ਹਾਂ, ਕੋਈ ਛੱਟਾ ਨਹੀਂ, ਕੋਈ ਭੂਰ ਨਹੀਂ ਜੀ।
ਮਿਲਦੀ ਮੁਲਦੀ ਇਸੇ ਬਿਨਾਂ ਵੰਗੇ ਰੱਸੀ ਤੋਂ ਹੀ ਵੀ ਐਂ ਜਿੱਥੇ ਗੱਡ ਲਈ ਲੱਤ ਗੱਡ ਲਈ।
ਦੋ ਬੰਨੇ ਬਹਿ ਕੇ ਚੋਈ ਦੀ ਗੱਡ ਲਈ,
ਹੂੰ
ਦੋ ਬੰਨੇ ਬਹਿ ਕੇ ਚੋ, ਬਹੁਤ ਹੀ ਖੁਸ਼ ਹੋ ਕੇ ਮਿਲਦੀ।
ਹੂੰ ਲਓ ਵੀ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਵੇਖੋ ਤੁਸੀਂ ਬਹਿਣੀ ਵਾਲੀ ਸਾਈਡ, ਠੀਕ ਆ ਜੀ। ਆਹ ਥਾਣਾ ਥੋੜਾ ਜਿਹਾ ਜਿਵੇਂ ਬੱਚੇ ਬੁੱਚੇ ਆਪਾਂ ਛੱਡਦੇ ਨੇ ਦੋਸਤੋ, ਕੋਈ ਮੂੰਹ ਮਾਰ ਜਾਂਦੇ, ਦੰਦ ਦੁੰਦ ਮਾਰ ਜਾਂਦੇ ਆ। ਆਹ ਥੋੜੇ ਥਣ ਜਿਵੇਂ ਥੋੜੇ ਫੁੱਟੇ ਜੇ ਤੁਹਾਨੂੰ ਨਜ਼ਰ ਆਉਣਗੇ, ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਇਸੇ ਤਰ੍ਹਾਂ ਹੀ ਮਿਲਦੀ ਆ, ਠੀਕ ਆ ਜੀ। ਠੀਕ ਆ ਗੋਪੀ ਵੀਰ, ਡਿਮਾਂਡ ਵੀ ਦੱਸ ਦੇ।
ਇਹਦਾ ਰਾਜ ਵੀਰੇ ਅੱਸੀ, ਤੇ ਜਿਹਦੇ ਵਿੱਚੋਂ ਆਪਾਂ ਸੌ ਰੁਪਿਆ ਛੋੜ ਕਰਨੀ, ਸਤੱਤਰ ਹਜ਼ਾਰ ਰੁਪਿਆ।
ਹਾਂ, ਸਤੱਤਰ।
ਹਾਂਜੀ,
ਹਾਂ ਠੀਕ ਆ।
ਤੇ ਵੀਹ ਲੀਟਰ ਦੀ ਗਾਰੰਟੀ ਆਈ ਇਹਦੀ, ਆਪਾਂ ਅਠਾਰਾਂ ਦੀ ਗਾਰੰਟੀ ਦੇ ਕੇ ਵੈੜ ਲਦਾਵਾਂਗੇ।
ਹੂੰ ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ ਜੀ, ਸਤੱਤਰ ਹਜ਼ਾਰ ਦੇ ਵਿੱਚੋਂ ਵੀਰ ਗੋਪੀਆਂ ਦਾ ਵੀ ਛੋਟ ਹੀ ਰਹਿ ਗਈ ਜਿਹੜੀ, ਉਹੀ ਕਰਾਂਗੇ, ਠੀਕ ਆ। ਆ ਲੈ
ਜਰਸੀ ਵੈੜ ਦਾ ਰਾਜ ਵੀਰੇ ਸਤਾਰਾਂ ਅਠਾਰਾਂ ਲੀਟਰ ਦੁੱਧ ਬੜਾ ਹੁੰਦਾ, ਫੈਂਡ ਵਾਲਾ ਦੁੱਧ ਆ।
ਬਿਲਕੁਲ ਜੀ ਬਿਲਕੁਲ। ਇੱਕ ਬਰੀਡਿੰਗ ਲਈ ਵੀ ਬਹੁਤ ਵਧੀਆ ਵੀ ਇੱਥੋਂ ਪਸ਼ੂ ਗਾਂ ਬਰੀਡਿੰਗ ਕਰਕੇ ਕੋਈ ਗਾਂ ਅੱਪ ਕਰ ਸਕਦਾ ਚੰਗੀਆਂ ਕੱਟ- ਵੱਛੀਆਂ ਲੈ ਕੇ।
ਹਾਂ, ਜਿਸ ਤਰ੍ਹਾਂ ਮਰਜ਼ੀ ਜਿਹਨੇ ਬਰੀਡ ਤੇ ਕੰਮ ਕਰਨਾ, ਅੱਖਾਂ ਮੀਟ ਕੇ ਲੈ ਜੀ।
ਲਓ ਵੀ ਭਰਾਵੋ, ਇਹ ਵੱਛੀ ਜਰਸੀ ਬਰੀਡ ਦੇ ਵਿੱਚ ਦਿਖਾਤੀ ਆ ਤੁਹਾਨੂੰ, ਠੀਕ ਆ। ਇੱਧਰ ਦੋਸਤੋ ਇੱਕ ਤੁਹਾਨੂੰ ਮੱਝ ਦਿਖਾ ਰਹੇ ਆਪਾਂ, ਠੀਕ ਆ ਜੀ। ਬੂਰੀ ਆ, ਬੂਰੀ ਦੇ ਨਾਲ ਨੀਲੀ ਦਾ ਵੀ ਸੁਮੇਲ ਹੈਗਾ ਇਹਦੇ ਵਿੱਚ, ਤਿਲਾਂ ਵਾਲੀ ਵੀ ਆ ਤੇ ਸੂਈ ਸਵਾਈ ਆ। ਮਗਰ ਇਹਦੇ ਗੋਪੀ ਕੱਟੀ ਆ ਨਾ, ਠੀਕ ਆ।
ਕੱਟੀ ਬਹੁਤ ਚੰਗੀ ਕੱਟੀ।
ਲਓ ਵੀ ਬੂਰੀ ਮੱਝ ਆ ਦੋਸਤੋ। ਸੋ ਸ਼ੌਕੀਨ ਵੀਰਾਂ ਦੇ ਲਈ ਵੀ ਜਿਹੜੇ ਕੋਈ ਵੀਰ ਸ਼ੌਂਕ ਰੱਖਦੇ, ਕਈਆਂ ਨੂੰ ਨੀਲੀ ਰਾਵੀ ਦਾ, ਮੋਹਰਾ ਦਾ, ਠੀਕ ਆ ਜੀ, ਕਿਸੇ ਨੂੰ ਜਫਰਾਬਾਦੀ ਦਾ, ਤੇ ਉਦਾਂ ਹੀ ਕਿਸੇ ਵੀਰ ਨੂੰ ਬੂਰੀਆਂ ਮੱਝਾਂ ਦਾ ਸ਼ੌਂਕ ਹੁੰਦਾ। ਤੇ ਇੱਕ ਬੂਰੀ ਮੱਝ ਤੁਹਾਨੂੰ ਦਿਖਾ ਦਿੰਦੇ ਆ। ਮਾਰਕਿੰਗ ਚਾਰੇ ਖੁਰ ਤੋਂ ਪਏ ਆ, ਅੱਖਾਂ ਦੇ ਵਿੱਚ ਜਵਾਬ, ਮੱਥੇ ਬੱਲ, ਗੁਲਾਈ ਦੇ ਵਿੱਚ ਸਿੰਗ, ਇਹ ਬਾਡੀ ਸਟਰਕਚਰ, ਠੀਕ ਹੈ, ਬਿਲਕੁਲ ਤੁਹਾਡੇ ਸਾਹਮਣੇ ਆ। ਇੱਧਰ ਥਣ ਲਈ ਵੀ ਦੇਖੋ ਵੀ ਤੁਹਾਨੂੰ ਦਿਖਾ ਦਿੰਦੇ ਆ, ਬਾਅਦ ਵਿੱਚ ਆਪਾਂ ਪੂਰੀ ਜਾਣਕਾਰੀ ਲੈਂਦੇ ਆ। ਆਹ ਦੇਖੋ, ਦੋ ਪਾਸੇ ਮੋਟੀ ਵੇਣ ਆ, ਠੀਕ ਆ, ਨਾੜੀ ਬਿਲਕੁਲ ਬਰੇਕ ਹਵਾਨੇ ਚੱਡੇ ਦੇ ਉੱਪਰ। ਲੈ ਵੀ ਗੋਪੀ ਵੀਰ, ਸੂਆ ਤੇ ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ?
ਇਹਨੂੰ ਅੱਜ ਰਾਜਵੀਰੇ ਸੋਲਾਂ ਸਤਾਰਾਂ ਦਿਨ ਹੋ ਗਏ ਸੂਈ ਨੂੰ।
ਸੋਲਾਂ ਸਤਾਰਾਂ ਦਿਨ।
ਹਾਂਜੀ,
ਠੀਕ ਆ ਜੀ। ਇਹਨਾਂ ਦਿਨਾਂ ਦੇ ਦੌਰਾਨ ਕਿੰਨਾ ਕੁ ਹੁਣ ਦੁੱਧ ਤੇ ਆ ਗਈ ਆ
ਤੇਰਾਂ ਲੀਟਰ, ਪਰ ਆਪਾਂ ਬਾਰਾਂ ਦੀ ਗਾਰੰਟੀ ਦੇਵਾਂਗੇ।
ਇਸ ਵਕਤ?
ਹਾਂ, ਨਾਰਮਲ ਸੇਵਾ ਤੇ ਦੁੱਧ ਕਰਮ ਵਾਲੀ ਇਹ ਵੀ ਕਰ ਜੂਗੀ ਸੋਲਾਂ ਸਤਾਰਾਂ ਲੀਟਰ।
ਓਕੇ, ਠੀਕ ਆ।
ਹਾਂ, ਕੱਟੀ।
ਮਗਰ ਇਹਦੇ ਕੱਟੀ ਆ। ਠੀਕ ਆ, ਕੱਟੀ ਵੀ ਨੀਲੀ ਰਾਵੀ ਦੇ ਵਿੱਚ ਹੀ ਆ।
ਹਾਂ,
ਹੂੰ, ਲਓ ਵੀ ਕੱਟੀ ਦੋਸਤੋ ਨੀਲੀ ਰਾਵੀ ਦੇ ਵਿੱਚ ਹੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਬੜੀ ਚੰਗੀ ਤਿਆਰ ਹੁੰਦੀ ਕੱਟੀ।
ਮਗਰ ਕੱਟੀ ਵੀ ਬਹੁਤ ਖੂਬਸੂਰਤ ਆ, ਆਪ ਇਹ ਬੂਰੀ ਨੀਲੀ ਦੇ ਵਿੱਚ ਤਿਨਾਂ ਵਾਲੀ, ਤੇ ਬਾਰਾਂ ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਪੰਦਰਾਂ ਸਤਾਰਾਂ ਦਿਨਾਂ ਦੀ ਸੂਈ ਥੱਲੇ। ਬਾਕੀ ਚਵਾਈ ਚੁਵਾਈ ਦੀ ਮਿੱਠੀ ਆ ਬਿਲਕੁਲ ਐਂ।
ਬਹੁਤ ਬਿਲਕੁਲ।
ਹੂੰ, ਸੋ ਬੱਚਾ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਆਹ ਨੀਲੀ ਰਾਵੀ ਦੀ ਕੱਟੀ ਆ, ਦਿਖਾ ਦਾਂਗੇ ਬਾਅਦ ਵਿੱਚ।
ਸੱਤ ਸਵਾ ਸੱਤ, ਸੱਤ ਸਵਾ ਸੱਤ ਚੋਈ ਜਿੱਦਣ।
ਠੀਕ ਆ, ਤੋੜ ਕੇ ਦਿਖਾ ਦਾਂਗੇ।
ਹਾਂ, ਇਹ ਨਾ ਕੋ, ਹਾਂ, ਇਹ ਨਾ ਕਰਕੇ ਚੋਲਾਂਗੇ।
ਅੱਜ ਮਾਰਨਿੰਗ ਆ, ਹੁਣ ਵੀ ਤਕਰੀਬਨ ਕੋਈ ਗਿਆਰਾਂ ਕੁ ਵੱਜਣ ਡਏ ਆ।
ਹਾਂ
ਠੀਕ ਆ ਜੀ। ਤਾਂ ਦੋਸਤੋ ਮਾਰਨਿੰਗ ਚਵਾਈ ਜਿਹੜੀ ਆ ਕੋਈ ਸੱਤ ਸਵਾ ਸੱਤ ਵਜੇ ਚਵਾਈ ਦਾ ਸਮਾਂ, ਤੇ ਹੁਣ ਤਕਰੀਬਨ ਕੋਈ ਗਿਆਰਾਂ ਕੁ ਵਜੇ ਦਾ ਜਿਹੜਾ ਮਾਰਨਿੰਗ ਦਾ ਟਾਈਮ ਆ। ਬਾਕੀ ਆਹ ਹਵਾਨਾ ਲੇਵਾ ਨਾਰਮਲੀ ਜਿਵੇਂ ਹੁਣ ਸ਼ਾਮ ਦੀ ਚਵਾਈ ਨੂੰ ਕੋਈ ਬਾਰਾਂ ਤੋਂ ਇੱਕ ਦੋ ਸ਼ਾਮ ਨੂੰ ਚਵਾਈ ਵੱਲ ਜਾਊਗੀ ਇਹ ਮੱਝ, ਤਕਰੀਬਨ ਕੋਈ ਧਾਰਾਂ ਧੂਰਾਂ ਨਾਲ ਦੋਸਤੋ ਲੇਵਾ ਭਰਨਾ ਸਟਾਰਟ ਹੋ ਜਾਊਗਾ। ਤੇ ਆਹ ਦੇਖੋ, ਠੀਕ ਹੈ ਜੀ। ਗੋਪੀ ਵੀਰੇ, ਧਾਰਾਂ ਦਾ ਫਰਕ ਤੇ ਨਹੀਂ ਕੋਈ?
ਨਾ ਵੀਰੇ, ਕੋਈ ਦੋ ਟਾਈਮ ਚੋਗਾ, ਆਪਾਂ ਦੋ ਟਾਈਮ ਚਵਾ ਕੇ ਫੇਰ ਲੱਦਣੀ, ਉਸ ਤਰ੍ਹਾਂ ਨਹੀਂ ਆਪਾਂ ਮੱਝ ਕਰਨੀ।
ਕੋਈ ਉਹ ਤਰ੍ਹਾਂ ਮੱਝ ਨਹੀਂ ਦੇਣੀ।
ਹਾਂ,
ਕਈ ਵਾਰ ਵੀਰਾਂ ਦਾ ਹੁੰਦਾ ਨਾ ਕੋਈ ਸਾਈਡ ਮਾੜੀ ਮੋਟੀ ਜਿਹੀ ਰੱਖਦੀ ਹੈ ਤੇ ਧਾਰਾਂ ਧੂਰਾਂ ਦਾ ਫਰਕ ਨਾ ਹੋਵੇ।
ਇਹ ਬਹਿੰਦੀ ਇਹਦਾ।
ਅੱਛਾ ਅੱਛਾ,
ਹਾਂ, ਆਪਾਂ ਦੋ ਟਾਈਮ ਚਵਾ ਕੇ ਤਸੱਲੀ ਕਰਾ ਕੇ ਫੇਰ।
ਹਾਂ, ਐ ਨੂੰ ਮਨਦੀਪ ਭਾਈ ਥੋੜਾ ਜਿਹਾ ਸਲੋ ਤੋੜ ਕੇ ਦਿਖਾ ਦਈਏ। ਆਹ ਦੇਖੋ ਜੀ, ਪੁੱਠੇ ਪਾਠੇ ਦੀ ਪੂਰੀ ਚੌੜੀ ਆ, ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ ਜੀ। ਕੱਦ ਕਾਠ ਸੋਹਣਾ ਮੈਂ ਦਾ, ਤੇ ਆਹ ਹਵਾਨਾ ਚੱਡਾ, ਠੀਕ ਆ, ਕਰੋ ਚੈੱਕ। ਤੇ ਮਾਰਨਿੰਗ ਦੀ ਜਿਹੜੀ ਅੱਜ ਚੋਈ ਚਵਾਈ ਆ, ਤੇ ਬਾਰਾਂ ਲੀਟਰ ਬੱਚੇ ਸਮੇਤ ਹੀ ਆ ਨਾ,
ਨਹੀਂ, ਆਪਾਂ ਚੋਈ ਦਾ ਬੱਚੇ ਨੂੰ ਛੱਡ ਕੇ।
ਬੱਚੇ ਨੂੰ ਛੱਡ ਕੇ।
ਹਾਂ, ਤੇਰਾਂ ਹੋਊ, ਸਾਢੇ ਤੇਰਾਂ, ਪਰ ਆਪਾਂ ਤਾਂ ਹੀ ਬਾਰਾਂ ਦੀ, ਕੋਈ ਦੂਰੋਂ ਨੇੜੋਂ ਆਵੇ ਨਾਰਾਜ਼ ਨਾ ਹੋਵੇ।
ਠੀਕ ਆ, ਠੀਕ ਆ, ਠੀਕ ਆ ਜੀ। ਲਓ ਵੀ ਇਹ ਦੋਸਤੋ ਬੂਰੀ ਨੀਲੀ ਦੇ ਵਿੱਚ ਇਹ ਮੱਝ ਵੀ ਵਿਕਾਊ ਅੱਜ, ਠੀਕ ਆ ਜੀ। ਮਗਰ ਕੱਟੀ ਤੇ ਕੱਟੀ ਆ ਮਗਰ, ਤੁਹਾਨੂੰ ਦਿਖਾ ਦਿੰਦੇ ਆ। ਕੱਟੀ ਦੇ ਵੀਰ ਮਨਦੀਪ ਰੋਕਿਆ ਜੀ ਬੱਚੇ ਬੱਚੇ ਤੇ ਮੈਂ ਇਹਨੂੰ। ਲਓ ਜੀ, ਆਹ ਕੱਟੀ ਆ, ਠੀਕ ਆ। ਆਹ ਦੇਖੋ,
ਲਾਭੇ ਸੀ ਆਈ ਦੀ ਜੀ, ਸਾਰੀ ਡਿਟੇਲ ਹੈਗੀ ਜੀ।
ਹਾਂ, ਅੱਛਾ ਨਾਭੇ ਆ ਨਾ, ਸਰਕਾਰੀ ਸੀਮਨ ਦੀ ਸੀ I R B.
ਹਾਂਜੀ, ਹਾਂ ਸੀ
ਚਲੋ ਮਗਰ ਇਹਨਾਂ ਵੀ ਪਲੱਸ ਪੁਆਇੰਟ ਕੋਈ ਚਲੋ ਦਸ ਪੰਦਰਾਂ ਪੰਦਰਾਂ ਹਜ਼ਾਰ ਦਾ ਬੱਚਾ ਹੀ ਆ ਮਗਰ ਚੰਗਾ ਆ, ਇੰਨੀ ਕੀਮਤ ਤੋਂ ਤਾਂ ਨਾਰਮਲ ਬੱਚਾ ਹੀ ਆ, ਠੀਕ ਆ।
ਬੱਚਾ। ਹਾਂ, ਨਾਰਮਲ ਹੈ। ਤੇ
ਅੱਖ ਬਿੱਲੀ ਮਣ ਕੇ, ਹਾਂਜੀ,
ਜੇ ਕਿਹੜੇ ਕੱਟੀ ਛੱਡਣੀ ਹੋਊਗੀ, ਪੰਦਰਾਂ ਹਜ਼ਾਰ ਦੀ ਕੱਟੀ ਰੱਖਾਂਗੇ ਅੱਜ।
ਵੀ ਜਿੰਨਾ ਰੇਟ ਤੈਅ ਹੋਊਗਾ।
ਹਾਂ, ਜਿੰਨਾ ਤੈਅ ਹੋਊਗਾ।
ਠੀਕ ਆ ਬਾਈ। ਲਓ ਦੋਸਤੋ ਕੱਟੀ ਜੇਕਰ ਕੋਈ ਵੀਰ, ਜਿਹੜਾ ਵੀਰ ਇੰਨੇ ਪੈਸੇ ਲਾ ਕੇ ਮੈਨੂੰ ਲੱਗਦਾ ਵੀ ਕੋਈ ਮੱਝ ਖਰੀਦਣ ਆ ਰਿਹਾ, ਠੀਕ ਆ ਜੀ, ਸੋ ਕੱਟੀ ਉਹ ਵੀ ਨਹੀਂ ਛੱਡਦਾ ਕੋਈ ਇੰਨੇ ਪੈਸੇ ਦੀ ਖਾਤਰ, ਤੇ ਕਿਉਂਕਿ ਬੱਚੇ ਦੇ ਨਾਲ ਹੀ ਅੱਗੇ ਮੱਝ ਆ, ਤੇ ਉਹ ਸਾਰੇ ਭਰਾਵਾਂ ਨੂੰ ਪਤਾ ਹੀ ਆ। ਆਹ ਫੇਸ ਕੁਆਲਿਟੀ ਕਰੋ ਚੈੱਕ। ਤੇ ਗੋਪੀ ਵੀਰ ਇੱਧਰ ਆ ਜਾਈਏ ਤੇ ਮੱਝ ਦਾ ਇੱਕ ਆਪਾਂ ਨੂੰ ਰੇਟ ਦੱਸ ਦਈਏ ਕੀ ਕਰਦੇ ਜੇ।
ਇਹਦਾ ਰਾਜ ਵੀਰੇ ਅੱਜ ਦਾ ਆਪਾਂ ਲੈਣ ਦੇਣ ਇੱਕ ਲੱਖ ਤੇ ਤੇਈ ਹਜ਼ਾਰ ਰੁਪਈਆ।
ਇੱਕ ਤੇਈ।
ਹਾਂਜੀ।
ਠੀਕ ਆ ਜੀ।
ਤੇ ਜੇ ਕੋਈ ਕੱਟੀ ਛੱਡਦਾ ਵੀਰ, ਤੇ ਅੱਜ ਦੀ ਤਰੀਕ ਦੇ ਵਿੱਚ ਜੇ ਕਿਸੇ ਨੇ ਕਹੇ ਨਹੀਂ ਸਾਂਭਦੇ, ਤੇ ਪੰਦਰਾਂ ਹਜ਼ਾਰ ਦੀ ਵਿੱਚੋਂ ਕਟੌਤੀ ਹੋ ਜਾਊਗੀ।
ਆ ਆ ਠੀਕ ਆ।
ਹਾਂਜੀ।
ਲਓ ਵੀ ਤਕਰੀਬਨ ਕੋਈ ਇੱਕ ਅੱਠ ਉੱਠ ਦੀ ਇਸ ਤਰ੍ਹਾਂ ਹੀ ਆ, ਇੱਕ ਤੇਈ ਦੀ।
ਹਾਂ, ਹੋ ਜਾਊਗੀ। ਹਾਂ, ਇੱਕ ਤੇ ਹਾਂ।
ਠੀਕ ਆ ਭਰਾ। ਲਓ ਵੀ ਪੰਦਰਾਂ ਹਜ਼ਾਰ ਦੋਸਤੋ ਵਿੱਚੋਂ ਮਾਈਨਸ ਹੋ ਜਾਊਗਾ। ਕੱਟੀ ਵੈਸੇ ਚੰਗੀ ਆ। ਮੈਂ ਪਹਿਲਾਂ ਜ਼ਿਕਰ ਕਰਤਾ ਵੀ ਜਿਹੜੇ ਵੀਰ ਨੇ ਇੰਨੇ ਪੈਸੇ ਲਾ ਦੇਣੇ, ਉਹ ਕੱਟੀ ਕਿਹੜੀ ਗੱਲੋਂ ਛੱਡੂਗਾ। ਤੇ ਫਿਰ ਵੀ ਚਲੋ ਕਿਸੇ ਭਰਾ ਦਾ ਕੋਈ ਹੋ ਜਾਂਦਾ ਵੀ ਚਲੋ ਉਹਨੇ ਪੈਸੇ ਲੈਸ ਹੋ ਰਹੇ ਆ।
ਵੇਖੋ ਹੁੰਦੜੇ ਸੋਲਾਂ ਦਿਨਾਂ ਦੀ ਕੱਟੀ।
ਹਾਂ, ਚੰਗੀ ਵਧੀਆ ਵੇਲ ਵੂਲ ਬੜੀ ਚੰਗੀ ਹੋ ਗਈ ਇਹਦੀ, ਲੰਬਾਈ ਬਹੁਤ ਹੈ ਨਾ ਅੱਜ ਵੀ।
ਹਾਂ, ਬਿਲਕੁਲ ਹੀ ਕਰਮ ਵਾਲੀ
ਆਹ ਦੇਖੋ ਜੀ, ਠੀਕ ਆ। ਇਹ ਵੀ ਨਹੀਂ ਹੈਗਾ ਵੀ ਪਸ਼ੂ ਜਿਹੜਾ ਬੱਚਾ ਡਿੱਗਦਾ ਜਾਂ ਫਿਰਦਾ, ਜਿੰਨੀ ਵੀ ਆ ਕਰਮਾਂ ਵਾਲੀ ਵੇਖੋ ਤੁਸੀਂ, ਨਰੋਈ ਆ ਪੂਰੀ ਤੇ ਚੰਗੀ ਆ।
ਨਾ ਐ।
ਤੇ ਦੋਸਤੋ ਇਹ ਮੱਝ ਜਿਹੜੀ ਤੁਹਾਨੂੰ ਮਿਲ ਜੂਗੀ ਇੱਕ ਲੱਖ ਤੇਈ ਹਜ਼ਾਰ ਦੇ ਵਿੱਚ ਅੱਜ, ਠੀਕ ਹੈ ਜੀ, ਸਮੇਤ ਬੱਚੇ। ਬਾਕੀ ਪ੍ਰੋਪਰ ਤੁਹਾਨੂੰ ਪੂਰੀ ਡਿਟੇਲ ਮਿਲ ਗਈ ਆ। ਤੇ ਅੱਜ ਗੋਪੀ ਵੀਰ ਦੇ ਕੋਲ ਦੋਸਤੋ ਇਹ ਐਨੀਮਲ ਨੇ ਬਹੁਤ ਚੰਗੀਆਂ ਖਾਸ ਸਪੈਸ਼ਲ ਮੱਝਾਂ ਆ। ਕੋਈ ਵੀਰ ਅੱਗੇ ਫਾਰਮ ਦੇ ਵਿੱਚ ਕੋਈ ਚੰਗੇ ਦੋ ਚਾਰ ਨਗ ਪਾਉਣੇ ਚਾਹੁੰਦਾ, ਇਹੋ ਜਿਹੀਆਂ ਮੱਝਾਂ ਤੁਸੀਂ ਇੱਕ ਵਾਰੀ ਜ਼ਰੂਰ ਧਿਆਨ ਦੇ ਵਿੱਚ ਲਿਆ ਸਕਦੇ ਹੋ। ਚੰਗੇ ਐਨੀਮਲ ਆ। ਗੋਪੀ ਵੀਰ ਇੱਕ ਨੰਬਰ ਕਰਦੇ ਸਾਂਝੇ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਹਾਂਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ ਇਹ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।